ਸਤਿ ਸ਼੍ਰੀ ਅਕਾਲ ਜੀ। ਮੰਡ ਕਿੰਨੀ ਆਏ ਹੋਏ ਭਾਈ, ਪਹੁੰਚੇ ਵੀ ਅੱਜ ਕਈ ਦਿਨ ਬਾਅਦ ਆਏ ਗੇੜਾ ਮਾਰਨ। ਲੱਗ ਜੰਮੇ ਹੀ ਕਣਕ ਸਾਰੀ ਐਨ ਹੈ।
ਕਣਕ ਤਾਂ ਜੰਮੀ ਜੀ, ਇੱਧਰ ਨੂੰ ਦਿਖਦੀ ਨਹੀਂ ਦੇਖ।
ਇੱਧਰ ਨੂੰ ਚੜ੍ਹਦੀ ਕਿੱਧਰ ਦਿਖਣੀ ਆ ਇਹਨੂੰ? ਇੱਧਰ ਨੂੰ ਨਹੀਂ ਦਿਖਣੀ ਹੈਗੀ, ਦੇਖੀ ਹੈ।
ਐਂ ਦਿਖਦੀ ਐ। ਐਂ ਨੂੰ ਹਰਾਈ ਪੈਂਦੀ ਦਿਖਦੀ ਐ ਵੀ ਜੰਮੇ ਆਈ।
ਹਾਂ ਠੀਕ ਹੈ, ਜੰਮੀ ਬਹੁਤ ਕੰਮ ਦੀ ਹੈ ਹਨਾ, ਪੂਰੀ ਟੌਪ ਦੀ ਜੰਮੀ ਹੈ।
ਹੂੰ, ਸਹੀ ਐ ਨਾ। 42।
42 ਕੇ ਕਿੰਨਾ ਬੀਜ ਪਾਇਆ? 42 ਕਿਲੋ ਹੈ।
42 ਕੁ ਕਿੱਲੋ ਪਿਆ। 42 ਕੁ ਪਿਆ, ਉਹੀ 40 ਕੁ ਜੰਮੇ ਆ।
ਉੱਥੇ ਕਿੰਨਾ ਪਾਇਆ ਬਾਈ?
ਕਿੱਥੇ?
ਉੱਥੇ ਕੱਲ ਬੀਜ ਗਏ।
ਉੱਥੇ 42 ਯਾਰ 45 ਦੇ ਵਿੱਚੇ ਪਾਇਆ।
ਗਿੱਲ ਪੂਰੀ ਦੀ ਐਨ।
ਠੀਕ ਤੀ ਜੰਮੇ ਹੋਣਾ।
ਬਸ ਜ਼ਮੀਨ ਛੋਟੀ ਦਾ ਫਿਰ ਹਵਾ ਨਹੀਂ ਨਾ ਪੈਂਦੀ।
ਛੋਟੀ ਆ ਇਹ, ਡਾਕਰ ਜ਼ਿਆਦਾ ਆਪਣੀ ਜ਼ਮੀਨ।
ਹੂੰ ਠੀਕ, ਇਹਨਾਂ ਨੇ ਜਮੀ ਬੀਜਤੀ,
ਗਾਇਆਂ ਕਰਕੇ, ਫਾਰਮ ਕਰਕੇ ਬੀਤੀਆਂ ਨਾ।
ਜਮੀ ਥੋੜੀ ਲੇਟ ਜੰਮੂਗੀ, ਇਹਨੂੰ ਫੁੱਲ ਹੁੰਦਾ ਨਾ ਹਨਾ।
ਹੂੰ, ਐ ਸਹੀ ਆ।
ਆਏ ਦੇਖ ਬੈਠ ਕੇ ਦੇਖ, ਦੇਖ ਕਿਆ ਕਹਿੰਦੀ ਹੈ, ਮਾਰਦੀ ਹਰੀ ਪੂਰੀ ਹੈ।
ਹੂੰ ਹੂੰ ਹੂੰ, ਐ ਸਹੀ ਜੰਮੀ ਵੀ ਹੈ।
ਚੂਹੇ ਦੇ ਖੱਡਾ ਬਹੁਤ ਹੈ ਯਾਰ। ਕੱਲ ਮੈਂ ਸਾਲੀ ਦਵਾਈ ਵੀ ਸਿੱਟ ਕੇ ਗਿਆ ਤਾਂ ਕਰਿਆ ਨਹੀਂ ਕੁਛ ਦਵਾਈ ਨੇ, ਪਤਾ ਨਹੀਂ ਸਾਲੇ ਅੱਜ ਪਤਾ ਲੱਗੂਗਾ ਸਵੇਰ ਨੂੰ। ਅਸਲ ਮਾ ਰਾਤ ਨੂੰ ਬਾਹਰ ਨਿਕਲਦਾ ਇਹ, ਸਵੇਰ ਨੂੰ ਪਤਾ ਲੱਗੂਗਾ ਵੀ ਮਿੱਟੀ ਕੱਢਦਾ ਨਵੀਂ ਕਿ ਨਹੀਂ ਕੱਢਦਾ।
ਹੂੰ, ਚੂਹਾ ਵੀ ਸਾਲਾ ਦੋ, ਚੂਹਾ ਵੀ ਖੱਡੂ ਆ, ਚੂਹਾ ਹੈ ਦੂਆ।
ਚੂਹਾ ਸਾਲਾ ਵਿੱਚੇ ਰਹਿੰਦਾ ਜਿਹੜਾ ਖੱਡੂ ਚੂਹਾ ਕਹਿੰਦੇ ਜਿਹਨੂੰ।
ਹੂੰ,
ਇੱਥੇ ਵੀ ਰੱਖ ਕੇ ਖਾ ਸਾਰੇ ਗਏ ਸਾਲੇ।
ਉਹ ਖਬਰੇ ਮਰੇ ਗਏ ਹੁਣੇ ਵਿੱਚ ਜਾ ਕੇ ਖੱਡ 'ਚ।
ਆਹੋ,
ਰਾਤ ਕੱਲ੍ਹ ਨੂੰ ਪਤਾ ਲੱਗੂਗਾ ਮਿੱਟੀ ਕੱਢੀ ਵੀ ਦਾ।
ਕੱਲ ਨੂੰ ਪਤਾ ਲੱਗੂਗਾ ਅਸਲੀ
ਹੂੰ
ਵੀ ਮਰ ਗਿਆ ਹੈਗਾ। ਹੈ ਸਾਲੀ ਖਾਸੀ ਜਗ੍ਹਾ ਇਹ। ਨਹੀਂ ਫਿਰ ਸਿਰ ਕੁੱਟਣਾ ਯਾਦ ਜਾਂ ਪਾਣੀ ਲਾਉਣਾ ਹੋ ਜਦੇ ਕੁੱਟਣਾ ਇਹਦਾ ਸਿਰ।
ਹੂੰ, ਜਦੇ ਕੁੱਟਣਾ ਫਿਰ ਤਾਂ।
ਆ ਦੇਖ, ਆਹ ਇੱਕਣਾ ਕੱਢੀ ਵੀ ਹੈ ਸਾਰੀ ਜਗ੍ਹਾ ਕੱਢੀ ਫੇਰ ਇਹਨੇ ਮਾੜੀ ਮਾੜੀ।
ਹੋਰ ਕੀ, ਇਹ ਦਾਣਾ ਚੱਕਦਾ ਹੋਣਾ ਹੈ।
ਆਹ ਤਾਂ ਕੁੱਤੇ ਨੇ ਮਾਰਿਆ ਹੋਇਆ ਪਹੁੰਚਾ, ਆਹ ਕੁੱਤੇ ਨੇ ਮਾਰੇ ਵਾ, ਉਹ ਵੀ ਕੁੱਤੇ ਆ ਨਾ ਉਰੇ।
ਹੂੰ,
ਉਹ ਖੱਡਾਂ ਕੱਢੀਆਂ ਵੀ ਉਹਨੇ। ਹਮ ਦਾ ਇੱਕੇ ਚੂਹਾ ਇਹ, ਇਹਨੇ ਸਾਲੇ ਨਾ ਬਾਹਰ ਨਹੀਂ ਆਉਣਾ, ਮਿੱਟੀ ਤੇ ਮਿੱਟੀ ਕੱਢੀ ਜਾਣੀ ਨੇ, ਵਿੱਚ ਤੇ ਮਿੱਟੀ ਕੱਢੀ ਜਾਂਦਾ ਇਹ। ਖੱਡੂ ਚੂਹਾ ਕਹਿੰਦੇ ਇਹਨੂੰ।
ਚੱਲ ਚੱਲੀਏ ਫਿਰ।
ਚੱਲ ਚੱਲੀਏ, ਦੇਖਦੇ ਚੱਲ ਉੱਧਰ ਦੇਖਣਾ ਯਾਰ।
ਹੂੰ
ਅੱਜ ਪਾਣੀ ਛੱਡੀਏ ਗੰਨੇ ਨੂੰ, ਹੋ ਪਾਣੀ ਛੱਡੀਏ ਗੰਨੇ ਨੂੰ ਅੱਜ।
ਹੂੰ ਹੂੰ
ਉੱਧਰ ਵੀ ਚਲਾ ਲੈਣੀ ਭਾਅ ਵਾਲੀ ਚੱਲਦੀ ਉਹ ਹੈ, ਰੌਤ ਵਾਲੀ ਵੀ ਚਲਾ ਦੇਣੀ, ਠੀਕ ਨੀ? ਪਾਣੀ ਮੰਗਦਾ ਏ ਹੁਣ। ਕੱਲ ਕੁੱਤੇ ਬੜੇ ਵਧੇ ਗੰਨੇ 'ਚ, ਮਾਰੋ ਮਾਰ।
ਹੂੰ,
ਮੈਂ ਸਾਲਾ ਕਿਤੇ ਸੂਰ ਰੱਖਿਆ ਬਸ, ਦੇਖਿਆ ਮੈਂ ਇੱਧਰ ਹੜਾਟ ਹੜਾਤ ਹੋਵੇ, ਸ਼ਿਕਾਰੀ ਹੋਣੇ ਆ ਜਿਹੜੇ ਕੁੱਤੇ ਵਾਲੇ ਹੁੰਦੇ ਆ।
ਆਹੋ, ਵਧੀਆ ਖਦੇੜ ਤੇ।
ਹੂੰ ਨੱਠ ਕੇ ਕਹਿੰਦੇ ਇੱਧਰ ਨੱਠ ਕੇ ਪਰਾਂ ਨੂੰ। ਤਾਂ ਚੰਗਾ ਕੁੱਤਾ ਹੀ ਮੂੰਹ ਪਾਉਂਦਾ ਇਹਨੂੰ, ਨਹੀਂ ਨਹੀਂ ਪਾਉਂਦਾ, ਨਹੀਂ ਤਾਂ ਸਾਲਾ ਪਾੜ ਕੇ ਰੱਖ ਦਿੰਦਾ ਕੁੱਤੇ ਕੱਤੇ ਨੂੰ, ਹੈ ਕਿ ਨਹੀਂ?
ਹੂੰ,
ਜੰਮਦਾ ਬਥੇਰਾ ਆਸ ਵੀ ਦਿੰਦਾ ਵਾਧੂ ਜੰਮ ਹੈ।
ਵਾਧੂ ਹੈ,
ਹਰੇ ਭਰ ਵੱਜਣ ਲੱਗ ਗਏ, ਦੂਰ ਤੇ ਵੀ ਦਿਖਦਾ ਐਨ।
ਲੱਗ ਗਈ ਰਹੀ ਬਹਿਣ ਹੁਣ।
ਹਾਂ,
ਚੱਲ ਚੱਲੀਏ ਫਿਰ।
ਇਹਨਾਂ ਨੂੰ ਥੋੜੀ ਜਿਹੀ ਡਾਕਰ 'ਚ ਥੋੜਾ ਜਿਹਾ ਆਏਂ ਆ ਵੀ ਪਾਣੀ ਗੇਤਾ ਲਾਉਣਾ ਪੈਂਦਾ ਡਾਕਰ 'ਚ।
ਹੂੰ, ਅੱਜ ਮੈਂ ਜਾਨ ਜੋ ਨਹੀਂ ਹੁੰਦੀ ਡੱਕੇ ਜਾਂ ਹੋ ਜਾਂਦਾ ਤੇ।
ਇਹ ਆਹ
ਹਾਂ, ਗਿਰੇ ਵੇ ਜਿਵੇਂ ਆ ਟੇਢੇ ਉਹ ਜਾਨ ਥੱਲੇ ਜੱਟ ਸਹੀ ਆ, ਉੱਪਰ ਆ ਦੇਖ।
ਹੂੰ ਸੁਪਰ ਸੀਡਰ ਦੀ ਬਿਜਾਈ ਇੱਕਣੀ ਹੁੰਦੀ ਹੈ।
ਹੂੰ।
ਇਹ 4 ਦਿਨ ਹੀ ਨਾ ਸੈੱਟ ਹੋਣਾ ਇਹਨ।
ਆਹੋ।
ਹਾਲ ਤਾਂ ਹੁਣ ਨਿਕਲਿਆ ਵਿੱਚ, ਦੇਖੀ ਕਿ ਡੱਕਾ ਹੈ। ਹੁਣ ਇੱਕ ਇੱਕ ਡੱਕਾ ਕਿੱਥੇ ਸਾਂਭ ਲੂਗਾ? ਚਾਹੀਦਾ ਤਿੰਨ ਤਿੰਨ ਡੱਕੇ ਹੋਣੇ ਆ, ਫੇਰ ਇਹਨੇ ਲੋਡ ਆਉਣਾ। ਹੁਣ ਦੇਖ, ਇਹ ਡੱਕੇ ਦੇ ਦੋ ਡੱਕੇ ਬਣ ਗਏ। ਸਮਝਿਆ ਗੱਲ?
ਮੈਂ ਖੜਾ ਆ।
ਇਹ ਠੀਕ ਹੈ। ਜਿਹੜਾ ਹੁਣ ਸਿੰਗਲ ਆ, ਉਹ ਐਂ ਗਿਰੀ ਜਾਂਦਾ ਹਲੇ ਐਂ ਆ। ਜਿਹੜਾ ਦੋ ਬਣ ਗਏ, ਸਾਲਾ ਸਿੱਧਾ ਹੋ ਗਿਆ। ਠੀਕ ਨਹੀਂ? ਐਂ ਫਰਕ ਪੈ ਜਾਂਦਾ ਇਹਦਾ।
ਚੱਲ ਚੱਲੀਏ।
ਚੱਲ ਚੱਲੀਏ, ਪੈਪ ਚੱਕ ਉੱਥੇ ਮੋਟਰ ਤੇ ਬੀਜ ਉੱਥੇ।
ਆਇਆ ਛਾਣ ਕੇ ਲਿਆਇਆ।
ਹੈਂ?
ਦਲੀਆ ਬਣਾਇਆ।
ਹਾਂ।
ਦਲੀਆ ਬਣਾਇਆ, ਦਲੀਆ ਦੇਖ ਲੈ ਡਾਇਆ ਹੈ।
ਠੀਕ ਆ। ਹੁਣ ਮੰਨ ਕੇ ਜਾ ਲਈ ਤੇ ਮੈਂ ਤੇਰਾ 4% ਡਾਇਆ ਏ, 1% ਡਾਇਆ ਏ।
ਹਾਂ ਸਰ, ਹਾਂ।
ਨਾ ਨਾ, 5 ਤੇ 3 ਹੈ।
ਪੰਜ ਚਾਰ ਦਿਨ ਹੈ।
5 ਔਰ 3 ਹੈ।
ਅੱਛਾ।
5 ਡਾਇਆ ਏ, 3 ਡਾਇਆ।
ਨਹੀਂ, ਇਹ ਹੁਣ ਇਹ ਮਿਲ ਗਿਆ ਨਾਲ ਇਹਦੇ ਸਰੋਂ ਦੇ ਨਾਲ ਮਿਲ ਗਿਆ।
ਠੀਕ ਆ, ਮਿਲ ਗਿਆ ਹੁਣ।
ਜੇ ਮੋਟਾ ਦਾਣਾ ਹੁੰਦਾ, ਉਹ ਵਿੱਚ ਨੂੰ ਨਿਕਲਦਾ ਨਹੀਂ ਹੈਗਾ, ਉਹ ਛਾਣੀ ਪੈਣੀ ਆ ਮਾੜੀ ਜੀ ਮਸ਼ੀਨ।
ਇਹ ਠੀਕ ਹੈ ਡਾਇਆ, ਯੂਰੀਆ ਨੇ ਖਰਾਬ ਕਰ ਦੇਣਾ ਤਾਂ ਬੀਜ, ਉਹਨੇ ਜੰਮਣ ਨਹੀਂ ਤਾਂ ਦੇਣਾ ਉਹ।
ਹਾਂ, ਜੰਮਣੇ ਨਹੀਂ ਦੇਣਾ ਤਾਂ। ਹਾਂ,
ਉਹਨੇ ਪਾਣੀ ਛੱਡਣਾ ਹੈ, ਜਦ ਉਹਨੇ ਫੁੱਕ ਜਾਣਾ ਤਾਂ ਨਾਲੇ ਫੂਕ ਦੇਣਾ ਤਾਂ ਜੇ ਦਾਣਾ ਗਿਰਨਾ ਨਾਲ ਹੈ ਕਿ ਨਹੀਂ?
ਜਦੇ ਜਣੀ ਇਹ ਮੈਂ ਲਿਆਇਆ ਸਵੇਰੋਂ, ਛਾਲਣਾ ਕਰਿਆ, ਫਿਰ ਮੈਂ ਸਰੋਂ ਦਾ ਵੀ ਛਾਲਣਾ ਕਰਿਆ, ਇਹਦਾ ਵੀ ਛਾਲਣਾ ਕਰਿਆ। ਮੈਂ ਦੇਖਾਂ ਕਿਹੜਾ ਚੀਜ਼ ਨਿਕਲਦੀ ਹੈ ਕੋਈ ਵਿੱਚ ਨੂੰ।
ਠੀਕ ਆ ਹੁਣ, ਉਹ ਠੀਕ ਆ ਸਭ ਦਾ। ਬਸ ਦੂਏ ਬੰਦੇ ਦੀ ਤਾਂ ਲੋੜ ਹੀ ਨਹੀਂ ਹੈ ਨਾ, ਤੇ ਲੋੜ ਹੈ।
ਦੱਬ ਦੇ ਮਾੜੀ ਜੀ।
ਨਾ ਨਾ, ਲੋੜ ਨਹੀਂ ਹੈਗੀ, ਇੱਕੇ ਬੰਦਾ ਬਹੁਤ ਆ।
ਹਾਂ
ਠੀਕ ਆ ਇੱਕਣੇ
ਬਸ ਚੱਲਣਾ ਥੋੜਾ ਆਰਾਮ ਕੇ ਲੈਣਾ, ਬਸ ਜਾ ਤੇਜ਼ ਚੱਲਣਾ ਹੈਗਾ।
ਕਾਹਤੇ ਉਹ ਨਾ ਇਹਦੇ ਚੱਕਰੇ ਨਹੀਂ, ਉਹਨਾਂ ਗਾਹਾਂ ਨਹੀਂ ਹੋਈ ਜਾਣਾ।
ਉਹ ਯਾਰ, ਇਹ ਕਿਹੜੇ ਕੱਲਾ ਦਾਣਾ ਗੇਰਦੀ ਆ, ਇਹ ਚੁਟਕੀਆਂ ਗੇਰਦੀ ਆ।
ਆਹੋ।
ਉਹਦੇ ਧਿਆਨ ਨਾਲ ਦੇਖੀ ਮੜ ਜਾ। ਉਹ ਚੁਟਕੀ ਦੇ ਹਿਸਾਬ ਨਾਲ ਫਿਰ ਉਹ ਸਟੈਪ ਉਹਨੇ ਕੇ ਪੱਟਣੇ ਪੈਂਦੇ ਵੀ ਇਹ ਬੀਜ ਨਾਲ ਦੀ ਨਾਲ ਹੋਈ ਜਾਵੇ। ਜੇ ਤਾਂ ਬੀਜ ਹੁੰਦਾ ਮੋਟਾ, ਫਿਰ ਤਾਂ ਕੱਲਾ ਕੱਲਾ ਦਾਣਾ ਹੇਠਾਂ ਗਿਰਨਾ ਦਾ, ਫਿਰ ਤਾਂ ਜਿਹੜੀ ਮਾਈ ਸਪੀਡ ਚੱਲੇ ਕੋਈ ਇਸ਼ੂ ਨਹੀਂ ਹੈਗਾ। ਹੁਣ ਇਹ ਬੀਜ ਹੈਗਾ ਬਰੀਕ, ਇਹ ਐ ਐ ਗੇਰਦੀ, ਐ ਐ ਜਿੱਥੇ ਇਧਰ ਐ ਗੇਰਦੀ ਚੁਟਕੀ। ਦੇਖੀ ਉਹ ਦੇ
ਗੱਗੇ ਚੁਟਕੀ ਦੇ ਚੱਕਰ ਨਹੀਂ ਹੈਗਾ ਇਹਨੂੰ। ਇਹਨੂੰ ਪਤਾ ਕਿਆ ਏ, ਜੇ ਆਪਣਾ
ਚੱਕਰ ਹੈਗਾ। ਇੰਨੇ ਆ ਪੋਰ ਮੈਂ ਕੱਢੇ ਸਾਹਿਬ ਚ, ਮੈਂ ਹਿਸਾਬ ਲਾਇਆ ਵੀ ਕਿਆ ਚੀਜ਼ ਹੋ ਰਹੀ
ਇਹ ਜੇ ਆਪਣਾ ਹੌਲੀ ਹੋ ਗਿਆ, ਉਹਨੇ ਹੌਲੀ ਗੇਰਨਾ ਜਿਹੜਾ, ਜੇ ਤੇਜ਼ ਗੇਰੂਗਾ ਤਾਂ ਤੇਜ਼ ਗੇਰਨਾ ਜਿਹੜਾ, ਝੂਟਾ ਨਹੀਂ ਮਾਰਨਾ ਇਹਨੇ।
ਹਾਂ ਹਾਂ, ਤੇਜ਼ ਗਿਆ ਇਹਨੇ
ਯਾਰ।
ਝੂਟਾ ਆਪਣਾ ਵਾਧਾ ਇਹਦਾ ਜਾਂ ਤੁਰਦੇ ਆ।
ਜਿੱਕਣਾ ਅਜੇ ਤੇਰੀ ਚੈਨ ਘੁੰਮੂਗੀ,
ਤੁਸੀਂ ਮੇਰੀ ਗੱਲ ਨਹੀਂ ਮੰਨਣੀ, ਮੈਂ
ਹਾਂ
ਉਹ ਹਿਸਾਬ ਨਾਲ ਹੀ ਗਿਰਨਾ,
ਚੱਲ
ਹਾਂ, ਉਹੀ ਕਹਿੰਦਾ ਇਹਨੂੰ ਮੈਂ।
ਉਹ ਹਿਸਾਬ ਨਾਲ ਹੀ ਗਿਰਨਾ।
ਠੀਕ ਆ, ਤੁਸੀਂ ਨਾ ਮੰਨੋ। ਮੈਂ ਚਾਚੇ ਇੰਨੇ ਪੋ ਕੱਢੇ, ਮੈਂ ਹਿਸਾਬ ਚ ਲਾਇਆ ਸਾਰੀ ਦਾ।
ਇਹਦਾ ਆਇਆ ਵੀ ਆਹ ਜਿਹੜੀ ਕੁੱਤੀ ਜੀ ਇਹ ਭਰੀ ਵੀ ਰਹਿੰਦੀ ਇਹ, ਜਦ ਇਹਨੇ ਚੱਲਣਾ ਏ
ਇਹਦਾ ਜਿਹੜਾ ਦਾਣਾ ਬਰੀਕ ਆ, ਉਹਦਾ ਫਰਕ ਹੈਗਾ। ਇਹ
ਹਾਂ।
ਇਹ, ਫਿਰ ਇਹਨੇ ਕੱਢ ਕੇ ਕੁੱਤੀ ਜੀ ਕੱਢ ਕੇ ਬਾਹਰ ਮਾਰਨਾ।
ਕੱਲਾ ਕੱਲਾ ਦਾਣਾ ਥੋੜੀ ਗਿਰਦੀ ਯਾਰ, ਉਹ ਸਾਰਾ ਗਿਰ ਡੈ ਥਾਣੇ, ਉਹ ਕਿਤੇ ਜ਼ਿਆਦਾ ਮਾਰਦੀ ਆ।
ਜੇ ਕੁੱਤੀ ਖਾਲੀ ਹੋ ਗਈ ਪਹਿਲਾਂ, ਕੁੱਤੀ ਭਰੂਗੀ।
ਨਾ ਬਹੁਤੀ ਤੇਜ਼ ਚੱਲਣਾ ਇਹਨੇ, ਨਾ ਬਹੁਤੀ ਹੌਲੀ ਚੱਲਣਾ, ਇੱਕ ਸਪੀਡ ਚੱਲਣਾ।
ਇਹ ਫੁੱਲ ਬੰਦ ਕਰਕੇ ਦੇਖ ਲਈ, ਫੁੱਲ ਬੰਦ ਕਰਕੇ।
ਬੋਲ,
ਫੁੱਲੇ ਆ ਬੰਦ ਹੁਣ ਬਸ ਇਹ ਫੁੱਲ ਬੰਦ ਆ ਇਹ।
ਨਹੀਂ ਨਹੀਂ, ਹੋਰ ਬੰਦ ਹੋਊਗੀ ਇਹ।
ਮਾੜੀ ਮਾੜੀ ਜਿਹੀ ਖੋਲੀ ਹੋਈ ਆ,
ਨਾ ਨਾ, ਫੁੱਲ ਬੰਦ ਨਹੀਂ ਹੈਗੀ ਇਹ।
ਉਹ ਫੁੱਲੇ ਬੰਦ ਕਰੀ,
ਮਾੜੀ ਜਿਹੀ ਖੋਲੀ ਹੋਈ ਆ, ਮੈਂ ਮਾੜੀ ਜਿਹੀ ਖੋਲੀ ਹੋਈ,
ਖੋਲੀ ਵੀ ਮਾੜੀ ਜੀ। ਹਾਂ, ਫੁੱਲ ਬੰਦ ਤਾਂ ਨਹੀਂ ਹੈਗੀ ਆ, ਮਾੜੀ ਜੀ ਆ, ਮੈਂ ਤੁਹਾਨੂੰ ਦੱਸਿਆ ਨਹੀਂ।
ਮਾੜੀ ਜਿਹੀ ਆ। ਹਾਂ, ਮਾੜੀ ਜਿਹੀ ਖੋਲੀ ਹੋਈ।
ਠੀਕ ਹੈ, ਠੀਕ।
ਟਾਈਟ ਕਰ ਦੇ ਇਹਨੂੰ ਫਿਰ।
ਆਏ ਤਾਂ ਮੇਰੀ ਗੱਲ ਸੁਣ ਲਾ ਤੂੰ, ਜੇ ਬੰਦਾ ਮੂਹਰੇ ਰੱਸੀ ਫੜ ਲਵੇ ਤਾਂ ਵੀ ਕੁਛ ਨਹੀਂ ਯਾਰ।
ਰੱਸੀ ਵਾਲਾ ਫਿਰ ਨਜ਼ਾਰੇ ਵਾਲਾ ਕੰਮ ਆ।
ਲੋੜ ਹੀ ਨਹੀਂ ਰੱਸੀ ਦੀ ਯਾਰ,
ਬੰਦਾ ਪਿੱਛੇ ਕੰਟਰੋਲ ਰੱਖਦਾ ਉਹਨੂੰ ਫਿਰ।
ਹਾਂ, ਰੱਸੀ ਵਾਲਾ ਤਾਂ ਨਜ਼ਾਰੇ ਵਾਲਾ
ਲੋੜ ਹੀ ਨਹੀਂ ਹੈਗੀ ਯਾਰ। ਦੱਸਿਆ
ਕਾਹਤੇ?
ਕੰਮ ਆ।
ਹਾਂ,
ਮੈਂ ਕੱਢੇ ਸੀ ਅੱਠ ਸਾਰੇ, ਮੈਂ ਹੀ ਕੱਢੇ, ਮੈਨੂੰ ਪਤਾ ਨਹੀਂ ਲੋੜ ਨਹੀਂ ਪੈਣੀ।
ਤੈਨੂੰ ਦੀ ਤਾਂ ਲੋੜ ਨਹੀਂ ਪੈਣੀ, ਜੇ ਹੁਣ ਇਹਨੂੰ ਤਾਂ ਲੋੜ ਪਊਗੀ।
ਤੇ ਇਹ ਤਾਂ 2 ਮਿੰਟਾਂ ਮੈਂ ਫਾ ਲੈਣੇ ਹੁਣ ਇਹਦੇ।
ਕਾਕਾ, ਮੈਨੂੰ ਤਾਂ ਲੋੜ ਪਊਗੀ, ਤੈਨੂੰ ਤਾਂ ਲੋੜ ਨਹੀਂ ਪੈਣੀ। ਓ
ਨਹੀਂ ਪੈਂਦੀ ਲੋੜ, ਜਮਾ ਜੋ ਲੱਗਦਾ ਯਾਰ, ਜਮਾ ਵੀ ਨਹੀਂ ਲੱਗਦਾ।
ਜ਼ੋਰ ਤਾਂ ਨਹੀਂ ਲੱਗਦਾ।
ਖੇਤ ਇਹੋ ਜਿਹਾ ਬਣਿਆ ਪਿਆ ਸਵਾਦ ਵਾਲਾ, ਆਰਾਮ ਕਰ ਬਸ, ਅਸੀਂ ਗਾਹਾਂ ਤੋਂ ਤੁਰਨਾ।
ਜੋੜ ਤਾਂ ਨਹੀਂ ਲੱਗਦਾ
ਠੀਕ ਹੈ।
ਮੈਂ ਤਾਂ ਚੱਲੀ ਜਾਂਦਾ ਐ।
ਐਂ ਤਾਂ ਸੁਹਾਗਾ ਲਾਇਆ ਪਿਆ ਨਾਲੇ ਡਬਲ ਕੰਮ।
ਉਹ ਯਾਰ ਲੋੜ ਪੈਂਦੀ ਜੇ ਆਪਾਂ ਗੰਨੀ ਕਰਦੇ ਗੜਾਈ ਉੱਥੇ, ਉੱਥੇ ਪਿੱਛੇ ਮਾਰਦੇ ਜ਼ੋਰ। ਇਹਦਾ ਜ਼ੋਰ ਖਾਂਦੀ ਨੀ, ਜਿਵੇਂ ਇੱਕ ਖੇਤ ਐਨ ਬਣਿਆ
ਇੱਕ ਸਿਆੜੇ ਇਹਦਾ ਤਾਂ ਨਾਲੇ। ਉਹਨੂੰ ਫਾਲੀਆਂ ਤਿੰਨ ਹੈ।
ਨਾਲੇ ਖੇਤ ਬਣਿਆ ਹੋਇਆ। ਬਸ ਧਿਆਨ ਰੱਖਣਾ ਵਾ, ਬੀਜ ਗਿਰੀ ਜਾਵੇ ਧਿਆਨ ਨਾਲ। ਤੂੰ ਕਹਿੰਦਾ ਵੀ ਘੱਟ ਵੱਧ ਗਿਰਦਾ, ਜ਼ਿਆਦਾ ਤੇ ਜ਼ਿਆਦਾ ਹੌਲੀ ਦਾ ਬੱਚਾ ਚ ਫਰਕ ਪੈਂਦਾ। ਜੇ ਦਾਣਾ ਨਾ ਉਹ ਹੁੰਦਾ ਬੜਾ ਬੜਾ ਦਾਣਾ, ਕਹੋ ਛੋਲੇ ਬੀਜਦਾ ਪੰਮਾ। ਉਹ ਦਾਣਾ ਦਾ ਐ ਵੀ ਇੱਕ ਇੱਕ ਦਾ ਦਾਣਾ ਦਾਣਾ ਗਿਰਨਾ। ਉਹਦਾ ਹਿਸਾਬ ਹੋਰ ਹੈ।
ਠੀਕ ਹੈ।
ਬਾਕੀ ਤੁਸੀਂ ਬੁੜਿਆਂ ਨੇ ਮੰਨਣਾ ਤਾਂ ਹੈ ਮੇਰੀ ਗੱਲ ਨੂੰ, ਜੇ ਚਲਾਉਂਗੇ ਨਾ 10 10 ਅੱਗੇ ਪੋਰ ਕੱਟ ਤਾਂ ਆਪ ਸਮਝ ਹੋਣੀ ਗੱਲ ਮੇਰੀ, ਮੈਂ ਕਿਆ ਕਹਿਣਾ ਤਾਂ।
ਉਹ ਕਿਹੜੇ ਲੋਚ ਚੱਲਦਾ, ਹਾਈ ਪਾਈ ਫਿਰਦਾ ਹੈ।
ਨਾ, ਆਹ ਜੈ ਸਪੀਡ ਆ, ਇਹ ਜੈ ਸਪੀਡ ਆ, ਇਹ।
ਜੈ, ਜੈ।
ਇਹ ਜੈ ਜੈ ਇਹ। ਬਸ ਜ਼ਿਆਦਾ ਜਿਹੜੀ ਉਹਦੀ ਕਹਿਣ ਦਾ ਭਾਵ ਜਿਹੜੀ ਉਹਦੀ ਗਰਾਰੀ ਐ ਘੁੰਮਦੀ ਆ, ਉਹ ਐ ਘੁੰਮੀ ਜਾਵੇ, ਫਿਰ ਨਾ ਬੀਜ ਗਿਰ ਜਾਣਾ।
ਆਹੋ।
ਆਹ ਚੱਕਰ।
ਉਹ ਜਿਹੜੀ ਕੁੱਤੀ ਹੈ ਨਾ, ਟਿਕਿਆ ਪਿਆ, ਉਹ ਛੱਲ ਜੀ ਤੂੰ ਕਹਿੰਦਾ ਨਾ, ਜਾਂ ਲੋਲਾ ਪੈਂਦਾ ਜੱਬ ਅੱਗੇ ਵੱਜ।
ਹੁਣ ਦਾਣੇ ਹੁਣ ਇਹਦਾ ਹਾਂ, ਹੁਣ ਇਹਦਾ ਜਿਹੜਾ ਪੋਰ ਆ, ਉਹ ਜਿਹੜੇ ਹਿਸਾਬ ਦਾ ਦਾਣਾ ਇਹਦਾ, ਉਹ ਹਿਸਾਬ ਨਾਲ ਪੋਰ ਬਹੁਤ ਬੜਾ ਹੈ, ਤਾਂ ਇਹਦਾ ਡਾਇਆ ਪਾਉਣਾ ਪਿਆ। ਜੇ ਕਿਤੇ ਮੋਟਾ ਬੀਜ ਹੋਵੇ, ਫਿਰ ਉਹ ਹਿਸਾਬ ਨਾਲ ਗਿਰੀ ਜਾਂਦਾ ਹੁੰਦਾ। ਇਹਦਾ ਕੋਈ ਹਿਸਾਬ ਨਹੀਂ। ਸਪਰੇ ਕੱਲ ਕਰੀ ਤੀ ਆਪਾਂ ਨੇ, ਉਹ ਕਰੀ ਤੀ।
ਇਹਨੇ ਸ਼ਾਮ ਨੂੰ ਕਰੀ ਹੋਣੀ, ਨਹੀਂ ਤਾਂ ਫੂਕਿਆ।
ਨਾ, ਨਾ, ਦਿਨ ਚ ਕਰੀ ਆ, 10 ਵਜੇ।
ਅੱਛਾ।
10, 11 ਵਜੇ ਸਪਰੇ ਲੈ ਕੇ ਆਇਆ ਤਾ ਮੈਂ, ਹਾਂ।
ਫੂਕ ਹੋ ਜੂ ਸਾਰਾ ਹੀ।
10, 11 ਵਜੇ ਕਰੀ ਅਸੀਂ।
ਅੱਜ ਫੂਕ ਹੋ ਜੂ, ਅੱਜ ਚੱਕਤਾ।
ਸਪਰੇ ਮਾਰ ਕੇ ਫੇਰ ਉਧਰ ਨੂੰ ਗਏ ਤੁਹਾਡੇ ਉੱਥੇ ਨੂੰ।
ਬਸ ਚੱਕਤਾ।
ਜਿਹੜੀ ਨਵੀਂ ਜ਼ਮੀਨ ਲਈ।
ਜੂਗੇ ਇਹਦੇ ਬਸ, ਅੱਜ ਵਾਲੀ ਧੁੱਪਾਂ 'ਚ।
ਕੋਈ ਚੱਕਰ ਨਹੀਂ ਤਾਂ।
ਮੈਂ ਤਾਂ ਦੇਖੀ ਓ ਪਹਿਲੀ ਵਾਰੀ ਆਹ ਚੀਜ਼।
ਕਿਹੜੀ?
ਮੈਂ ਤਾਂ ਦੇਖੀ ਨਹੀਂ ਹੈਗੀ, ਮੈਂ ਤਾਂ ਤੂੰ ਹੀ ਤਰਫਾਲ ਜੀ ਚੱਕੀ ਫਿਰਦਾ ਤਾ।
ਹੈਂ?
ਹਾਂ।
ਉਹ ਸਮਾਨ ਸਾਰਾ ਹੀ ਹੈ।
ਮੈਂ ਤਾਂ ਜਦਾਂ ਮੈਂ ਸਵੇਰ ਦਾ ਆਇਆ ਉਰੇ, ਮੈਂ ਤਾਂ ਬੀਜ ਦੇਣੀ ਦੀ।
ਸਮਾਨ ਸਾਰਾ ਹੀ ਹੈ, ਖੋ ਜਾਂਦਾ ਫਿਰ।
ਹਾਂ।
ਉਹ ਖੋ ਜਾਂਦਾ। ਮੋੜਦਾ ਨਹੀਂ ਅਗਲਾ, ਇੱਕ ਇਹੀ ਖੋ ਗਈ ਮੇਰੀ।
ਇੱਕ ਹੋਰ ਤੀ ਹੈ ਜਾਣੇ ਬਾ।
ਇਹਨੂੰ ਮੇਰੇ ਘਰਾਂ ਮਹੀਨਾ ਦੇ ਉੱਪਰ ਹੋ ਗਿਆ।
ਯਾਰ, ਇੱਕ ਉਹ ਨਹੀਂ ਆਹ ਦੋ ਵਾਲੀ ਜਿਹੜੀ ਰੇਹ ਪਾਉਣ ਤੀ।
ਉਹ ਪਈ ਹੈ।
ਉਹ ਅਲੱਗ ਹੈ, ਇਹ ਅਲੱਗ ਹੈ ਨਾ?
ਇਹ ਅਲੱਗ ਹੈ, ਉਹ ਅਲੱਗ ਹੈ। ਜਿਹੜੀ ਰੇਹ ਪਾਉਣੀ ਵਾਲੀ, ਉਹ ਦੋ ਬੋਰੇ ਹੈ।
ਹਾਂ, ਇਹ ਇੱਕ ਹੈ।
ਇਹਨੂੰ ਇੱਕ ਹੈ। ਉਹ ਚੱਲ ਸਕਦੀ ਦੋ ਵਾਲੀ ਵੀ। ਉਹਨੂੰ ਥੱਲੇ ਆਹ ਫਾਲੇ ਨਹੀਂ ਲਵਾਏ ਵੇ, ਉਹ ਧਿਆਨ ਤੇ ਦੁੱਲੇ ਤੇ ਫਾਲੇ ਲਾਉਣੇ ਪੈਣੇ, ਦੋ ਦੋ ਸਾਈਡ ਕੱਢਣ ਲੱਗ ਜਾਣਾ ਉਹਨੇ।
ਆ ਉਹਦਾ ਕੋਈ ਚੱਕਰ ਨਹੀਂ।
ਹੈ ਕਿ ਨਹੀਂ? ਪਰ ਜੇ ਆਪਾਂ ਨੇ ਹੁਣ ਆਹ ਬੀਜਣੀ ਆ, ਇਹਨੂੰ ਤਾਂ ਇੱਕੇ ਸਾਈਡ ਚਾਹੀਦਾ।
ਇੱਕੇ ਚਾਹੀਦਾ ਬਾਈ।
ਹੈ ਕਿ ਨਹੀਂ?
ਦੂਰ ਦੂਰ।
ਹਾਂ।
ਉਰੇ ਦੋ ਕਰਦੇ ਫਿਰ ਤਾਂ ਬਹੁਤ ਔਖਾ ਹੋਣਾ ਤਾਂ। ਇੱਕ ਸਾਈਡ ਚਾਹੀਦਾ।
ਉਹਨੇ ਹੁਣ ਦੋ ਫਾਲੀਆਂ ਇੱਥੇ ਕੰਢੇ ਪਰ ਲਿਆਉਣੀਆਂ ਸੀ ਉਹਨੇ। ਤੇ ਉਹਦਾ ਕੋਈ ਫਾਇਦਾ ਨਹੀਂ।
ਫਾਇਦਾ ਫਿਰ ਨੇੜੇ ਹੋਣਾ ਤਾਂ ਬਹੁਤ ਯਾਰ।
ਜਿਹਨੇ ਕਣਕ ਬੀਜਣੀ ਉਹਨੂੰ ਫਾਇਦਾ ਉਹਦਾ।
ਹਾਂ, ਉਹਦਾ ਕਣਕ ਆਹੋ।
ਉਹਨੇ ਫਿਰ ਵਿਚਾਲੇ ਦੋ ਸਾਈਡ ਕੱਢੀਆਂ ਨੇ। ਜਾਂ ਜੇ ਬੈੱਡ ਵਾਲਾ ਗੰਨਾ ਏ, ਉਹਨੂੰ ਫਾਇਦਾ ਉਹਦਾ ਦੋ ਦਾ।
ਬੈੱਡ ਵਾਲੇ ਚ ਫਾਇਦਾ, ਹਾਂ।
ਹੈ ਕਿ ਨਹੀਂ?
ਜੇ ਹਾਂ, ਟ੍ਰੈਂਚ ਵਿਧੀ ਵਾਲਾ।
ਉਹਦਾ ਆਏ ਹੁਣ ਆਹ ਬੈੱਡ ਬਣ ਗਿਆ ਕਿ ਆਹ ਸਮਝ ਲੈ, ਆਹ ਪੋਰਾ ਰਹਿ ਗਿਆ ਉਹਦਾ, ਇੰਨਾ ਬੈੱਡ।
ਉਹ ਮੰਨ ਲਾ ਜਿਹੜੇ ਆਪਾਂ ਦੋ ਸਾਈਡ ਕੱਢੇ ਹੋਏ ਆ, ਇਹ ਮੰਨ ਲਾ ਇੱਕ ਹੈ। ਹਾਂ। ਇੱਕ ਬੈੱਡ ਪਰ ਹੈ ਇਹ।
ਉਹਦੇ ਪਰ ਚਾਰ ਸਾਈਡ ਕੱਢਦੀ ਆ ਬਾਈ ਉਹ।
ਹਾਂ।
ਉਹ ਕਾਹਤੇ ਕੱਢਦੀ, ਦੱਸਾਂ ਤੈਨੂੰ ਕਿੱਕਣਾ ਕੱਢਦੀ ਆ? ਹੁਣ ਆਹ ਬਣ ਗਿਆ ਆਪਣਾ ਬੈੱਡ, ਆਹ ਆਪਣਾ ਗੰਨਾ ਕੇਰਿਆ ਵਾ, ਸਮਝ ਲੈ। ਆਹ ਬੈੱਡ ਬਣ ਗਿਆ 3 ਫੁੱਟ ਦਾ। ਉਹਦੇ ਮੈਂ ਹੁਣ ਦੇਖ ਲੈ ਤੂੰ ਨਾ, ਇੱਕ ਸਾਈਡ ਲਿਆਉਣਾ ਉਰੇ, ਇੱਕ ਲਿਆਉਣਾ ਉਰੇ। ਸਮਝਿਆ ਗੱਲ? ਦੂਆ ਉਹਨੇ ਫੇਰ ਇੱਥੇ ਲਿਆਉਣਾ ਇੱਕ, ਜਾਂ ਇੱਧਰ ਕਰ ਲਈ ਆ, ਦੂਆ ਇੱਥੇ ਲਿਆਉਣਾ ਫੇਰ।
ਸੈਂਟਰ, ਸੈਂਟਰ ਚਾਰ ਘੁਮਾਉਣਾ।
ਚਾਰ ਜਾਂ ਪੰਜ ਸਾਈਡ ਨਿਕਲ ਸਕਦੇ ਉਹਦੇ ਨਾਲ। ਕੱਢੂਗੀ। ਚਾਰ ਸਾਈਡ ਵਿਚਾਲੇ, ਦੋ ਵਾਲੀ।
ਇਹ ਬੈੱਡ 'ਤੇ ਚਾਰ ਸਾਈਡ ਕਰ ਦਿੰਦੀ ਦੋ ਵਾਰੀ ਉਹ।
ਕਣਕ ਬੀਜਣੇ ਵਾਸਤੇ ਵੀ ਠੀਕ ਹੈ ਫਿਰ।
ਕਣਕ ਨੂੰ ਕਹਿੰਦਾ ਤੈਨੂੰ, ਜੇ ਕਣਕ ਬੀਜਣੀ ਆ ਉਹਨੇ, ਇਹਨੇ ਲਿਆਣਾ ਇੱਕ ਸਿਆੜ।
ਜੇ ਬੈੱਡਾਂ ਬੀਜਣੀ ਹੈ ਜੇ।
ਉਹ ਬੈੱਡ ਵਾਲੇ ਨੂੰ ਵਧੀਆ ਹੈ ਦੋ ਵਾਲਾ। ਜੇ ਆਪਾਂ ਨੇ ਹੁਣ ਦੂਏ ਪਰ 2.25 ਵਾਲੇ ਬੀਜਣੀ ਆ, ਫਿਰ ਇਹ ਵਧੀਆ। ਠੀਕ ਹੈ ਨਾ?
ਕਣਕ ਦਾ ਜੰਮੇ ਸਾਰੀ।
ਇਹ ਪਹਿਲਾਂ ਰੈਲੋਂ ਗਈ ਵੀ ਤੀ।
ਰੈਲੋਂ ਕਿਉਂ ਚਲੀ ਗਈ ਸੀ?
ਰੈਲੋਂ ਵੀ ਚਲੀ ਗਈ ਤੀ, ਬੰਦੇ ਆਪਣੇ ਯਾਰ ਦੋਸਤ ਆ ਉਹ ਵੀ।
ਲੈ।
ਉੱਥੇ ਤੇ ਆਈ। ਪੰਮਾ ਲੈ ਗਿਆ। ਪੰਮੇ ਤੇ ਮੈਂ ਕੁਲਦੀਪ ਕਹਿੰਦਾ ਮੈਂ ਬੀਜਣੀ ਹੈ। ਇੰਨੇ ਤੇਰਾ ਫੋਨ ਆ ਗਿਆ, ਕੱਲ ਦੁੱਲੇ ਦਾ ਫੋਨ ਆਉਂਦਾ ਤਾ। ਮੈਂ ਕਿਹਾ ਲਿਜਾਈ ਆਓ, ਮੈਂ ਭੁੱਲ ਜਾਂਦਾ, ਮੈਨੂੰ ਦੱਸ ਦਿਆ ਕਰੋ ਵੀ ਕਿੱਥੇ ਚਲੇ ਗਈ, ਠੀਕ ਨੀ ਗੱਲ?
ਆਪਣਾ ਕਾਪੀ ਵੀ ਰੱਖ, ਲਿਖ ਲੈ ਕਰ।
ਹਾਂ, ਕਹਿੰਦਾ ਕਾਪੀ ਮੈਨੂੰ ਪਰ ਰਹੂੰਗਾ, ਨਾਲ ਲਿਖਣਾ ਉਹਦਾ ਤਾਂ ਬਾਤ ਆ ਮੈਨੂੰ। ਮੈਂ ਹੁਣ ਦੇਖਣਾ, ਹੁਣ ਪੰਮੇ ਤੇ ਲਿਆਇਆ ਹੁਣ। ਪੰਮੇ ਤੇ ਤੂੰ ਲਿਆਇਆ। ਠੀਕ ਨੀ ਗੱਲ? ਹੁਣ ਮੈਨੂੰ ਨੀ ਪਤਾ, ਹੁਣ ਪੰਮੇ ਨੂੰ ਪਤਾ ਵੀ ਤੂੰ ਤੇ ਤੂੰ ਲਿਆਇਆ, ਮੈਂ ਤੈਨੂੰ ਕਿਹਾ ਪੰਮੇ ਤੇ ਲੈ ਜਾ। ਪੰਮੇ ਵਾਦੀ ਹੈ ਸੌਦਾ ਲੋਟ ਹੈ।
ਯਾਰ ਦੂਏ ਕਿੱਥੇ ਕੇਰਦੇ, ਜਿਹੜੀ ਤੂੰ ਇਹ ਹੱਥ ਨਾਲ ਕੇਰਨੀ ਆ, ਉਹ ਚ ਦੋ ਬੰਦੇ ਚਾਹੀਦੇ, ਉਹ ਚ ਕਿਉਂਕਿ ਉਹ ਸਿੰਗਲ ਰੋਡ ਉਹ।
ਇਹ ਸੌਦਾ 8-9 ਹਜ਼ਾਰ ਦਾ, ਉਹ ਜਿਹੜੀ ਯੂਰੀਆ ਵਾਲੀ ਉਹ ਹੋਰ ਚੀਜ਼ ਹੈ, ਇਹ ਹੋਰ ਚੀਜ਼ ਹੈ।
ਉਹ ਸਸਤਾ ਤਾਂ ਉਹ।
ਹੈਂ?
ਉਹ 5000 ਦਾ ਹੁੰਦਾ ਕਿ?
ਉਹ ਆਪਾਂ ਨੇ ਲਿਆਏ ਤੇ ਜਦ 4500 ਦਾ।
ਪਤਾ ਨਹੀਂ 5000 ਦਾ ਯਾਰ।
ਪਤਾ ਨਹੀਂ 5 ਦਾ ਲਿਆ, ਇੱਥੇ ਹੀ ਲਿਆਏ।
5500 ਦਾ ਮੈਨੂੰ ਲੱਗਦਾ ਯਾਰ। ਇਹ ਸੌਦਾ ਮਹਿੰਗਾ ਤਾ।
ਮਹਿੰਗਾ ਹੈ।
ਇਹ ਫਾਲੇ ਕਰਕੇ ਮਹਿੰਗਾ ਤਾ, ਪਤਾ ਨਹੀਂ ਕਿਆ ਚੱਕਰ ਤਾ।
ਪਤਾ ਨਹੀਂ।
ਉਹਦੇ ਕੋਈ, ਉਹਦਾ, ਹਾਂ, ਇਹਦਾ ਪਹੀਆ ਹੋਰ, ਉਹਦਾ ਪਹੀਆ ਦੂਆ ਦਾ। ਸਿੰਪਲ ਪਹੀਆ ਤਾ, ਦੋ ਪੋਰ ਤੇ ਬਸ।
ਹਾਂ, ਇਹ ਉਹਨੂੰ ਲਿਪ ਲੱਗਦੀ ਤੇ ਇਹਨੂੰ ਲਿਪ ਨਹੀਂ ਲੱਗਦੀ ਪਹੀਏ ਨੂੰ। ਚਾਹੇ ਉਸ ਮਾ ਵਾੜ ਦੇ, ਜਿੱਥੇ ਮਰਜ਼ੀ ਵਾੜ ਦੇ ਇਹਨੂੰ।
ਇਹ ਲੋਹਾ ਇਹ, ਉਹ ਦੂਆ ਟਾਇਰ ਲਿਪ ਲੱਗਦੀ, ਉਹ ਟਾਇਰ ਮੋਟਾ ਹੋ ਜਾਂਦਾ ਉਹ ਤਰ੍ਹਾਂ।
ਇਹਦੇ ਸਰੀਆ ਨਾ ਪਿਆ ਹੋਇਆ। ਉਹ ਟਾਇਰ ਆ, ਉਹਨੂੰ ਲਿਪ ਲੱਗ ਜਾਂਦੀ ਇਹਨੂੰ ਲਿਪ ਚ ਭੋਰਾ ਵੀ ਲੱਗਦੀ।
ਫਰਕ ਆ ਭਾਈ।
ਹੁਣ ਸ਼ਾਮਾਂ ਤੈਨੂੰ ਕਿਆ ਦੇਖਣਾ, ਇੱਧਰ ਦੇਖੂਗਾ, ਹੁਣ ਛੱਡੀ ਚੱਲ ਹੁਣ।
ਤਾਂ ਕਿ
ਆਏ ਤਾਂ ਹੁਣ ਮੇਰੀ ਗੱਲ ਸੁਣ, ਕੰਮ ਤਾਂ ਬਹੁਤ ਨਿਬੜਦਾ ਇਹਦੇ ਨਾਲ। ਹੈ ਬਈ, ਕੰਮ ਤਾਂ ਬਹੁਤ ਨਿਬੜਦਾ ਹੈ। ਇੱਥੇ ਖੜੇ ਤੇ ਆਪਾਂ ਦੇ ਲਾ, ਉਹ ਹੋ ਗਿਆ।
ਉਹਦਾ ਬਹੁਤ ਲਪੇਟਦੀ ਆ, ਘੰਟੇ ਦਾ ਕੰਮ ਨੀ ਹੈਗਾ।
ਘੰਟੇ ਕੋ ਵੀ ਉਹ ਮਾਰ।
ਹਾਂ, ਇਹ ਥੋੜਾ ਬਹੁਤ ਰੁਕਣਾ ਪੈਂਦਾ ਦੇਖਣੇ ਵਾਸਤੇ ਵੀ।
ਹਾਂ।
ਬਸ ਜਿਹੜੀ ਨੰਗੀ ਰਹਿੰਦੀ ਇਹ, ਉਹ ਹੈ।
ਕਿਆ?
ਜਿੱਥੇ ਘੱਟ ਲੱਗਦੀ ਆ ਨਾ, ਹਾਂ, ਉੱਥੇ ਨੰਗਾ ਰਹਿ ਜਾਂਦੀ।
ਮੂਹਰੇ ਦੇਖ ਲੈ ਕਰ।
ਜਨੌਰ ਚੱਕੂਗੇ, ਜਨੌਰ।
ਮੂਹਰੇ ਦੇਖ ਲੈ ਕਰ ਤੂੰ, ਮਿੱਟੀ ਤਾਂ ਇਹਦੇ ਮਾੜੀ ਜਿਹੀ ਪਈ ਵੀ ਬਹੁਤ ਇਹਦੇ ਪਰ ਸਰੋਂ ਪਰ।
ਹਾਂ।
ਮਿੱਟੀ ਤਾਂ ਮਾੜੀ ਜਿਹੀ ਪਈ ਵੀ।
ਮਿੱਟੀ ਦਾ ਆਹ ਪਈ ਠੀਕ ਆ, ਚੱਕਰ ਨਹੀਂ ਠੀਕ ਆ, ਮਿੱਟੀ ਆ ਪਈ ਠੀਕ ਨਹੀਂ।
ਆਹੀ ਸਾਲਾ ਫਸਿਆ ਪਿਆ।
ਫੇਰ ਆਹ ਫਸਿਆ ਪਿਆ ਤੇਰਾ ਮੂਹਰੇ, ਤੈਨੂੰ ਫਾ ਦੇਖੀਦਾ ਵੀ ਕਿੱਕਣਾ ਏ, ਨਾ ਥੱਲੇ ਜਾਣ ਦਿੰਦਾ, ਨਾ ਉੱਪਰ ਆਉਣ ਦਿੰਦਾ ਉਹ।
ਮਿੱਟੀ ਠੀਕ ਪੈਂਦੀ ਆ।
ਹਾਂ।
ਗੱਲ ਦੇਖ ਲੈ, ਮਿੱਟੀ ਠੀਕ ਹੈ ਨਹੀਂ ਕਿ ਯਾਰ?
ਬਾਹੋ ਤਾਂ ਮਿੱਟੀ
ਮਾੜੀ ਹੈ ਇਹ।
ਮਿੱਟੀ ਤਾਂ ਮਾੜੀ ਮਾੜੀ ਐਂ ਜਿੱਕਣਾ ਹੁਣ ਮਿੱਟੀ ਗਿਰਦੀ, ਐਂ ਗਿਰੀ ਜਾਵੇ।
ਉਹ ਫੇਰ ਉਹ ਫਾਲੇ ਨੇ ਨਾ, ਉਹਨਾਂ ਨੇ ਗਿਰਨ ਦਿੱਤੀ ਲੀਰ ਨੇ, ਲੈ ਹੁਣ ਥੋੜੀ ਗਿਰਦੀ ਆ, ਇਹਦੇ ਵੱਧ ਕਿਆ ਗਿਰੂੰਗਾ ਤੂੰ?
ਇਹ ਤਾਂ ਤਵੀ ਹੋ ਚਾਹੀਦੀ ਆ, ਜਿਹੜੀ ਹੁਣ ਨਵੀਂ ਸਿਸਟਮ ਆਇਆ ਤਵੀ।
ਤਵੀ ਵਾਲਾ?
ਉਹ ਐਂ ਕੇਰਨ ਵਾਲਾ, ਹਾਂ, ਠੀਕ ਆ ਵੈਸੇ।
ਭਾਈ ਉਹ ਵੀ ਮਿਸਤਰੀ ਸੁਣ ਲਓ, ਤਵੀ ਵਾਲਾ ਆਵੇ।
ਜਿਹੜੀ ਆਪਣੀ ਸੁਪਰ ਸੀਡਰ ਦੀ ਤਵੀ ਜੀ ਆ, ਉਹ ਵੀ ਲੋਟ ਆ ਸੌਦਾ।
ਸੌਦਾ ਲੋਟ ਆ ਵੀ, ਤਵੀ ਵਾਲਾ ਉਹ।
ਪਰ ਠੀਕ ਹੈ, ਬਸ ਹੁਣ ਆਏ ਪਤਾ ਲੱਗੂਗਾ ਸੌਦਾ।
ਇੰਨਾ ਵਜਨ ਹੈ?
ਨਾ, ਨਾ, ਕਾਹਨੂੰ ਵਜਨ।
ਚੱਕ ਤਾਂ ਦੇਖ ਕਿੰਨਾ।
ਉਹ ਵਜਨ ਕਾਹਨੂੰ, ਉਹੀ ਥੋੜੀ ਗਾਰੀ ਫਸ ਜਾਂਦੀ ਉਹਦੀ ਬਸ।
ਆ ਖੇਤ ਆੜੇ ਵਾਸਤੇ ਰੱਖ ਲੈਣਾ ਸੀ।
ਹੈਂ?
ਆ ਖੇਤ।
ਹਾਂ।
ਇਹ 'ਚ ਭਈਏ ਨਹੀਂ ਵੜਨਾ ਹੁਣ।
ਹਾਂ।
ਗੰਨਾ ਲਾਇਆ ਵੀ ਵੱਢੂਗੇ ਵੀ ਆਪੇ।
ਲਾਇਆ ਮੈਂ।
ਸਰੋਂ ਵੀ ਲਾਈ ਆਪ, ਵੱਢੂਗੇ ਵੀ ਆਪ ਹੀ।
ਨਾ ਠੀਕ ਹੈ।
ਆ ਤੈਨੂੰ ਕਾ ਕਹਾਂ ਤੇ।
ਬੀਜ ਤਾਂ ਬਹੁਤ ਡੂੰਘਾ ਜਾਂਦਾ ਯਾਰ। ਠੀਕ ਹੈ। ਜ਼ਿਆਦਾ ਡੂੰਘਾ ਵੀ ਨਹੀਂ ਫਿਰ ਜੰਮਦਾ ਇਹ, ਸਾਲੀ ਨਾਜ਼ੁਕ ਚੀਜ਼ ਹੁੰਦੀ ਹੈ।
ਨਾ, ਨਾ, ਇਹ ਯਾਰ।
ਹੈਂ?
ਇੰਨਾ ਕੁ ਬਹੁਤ ਹੈ। ਆ ਵੀ ਜ਼ਿਆਦਾ, ਇੰਨਾ ਕੁ ਬਹੁਤ ਹੈ, ਇੰਨਾ ਕੁ।
ਉਹੀ ਗੱਲ ਆ, ਮਾੜੀ ਜਿਹੀ ਮਿੱਟੀ।
ਉੱਪਰ ਗਿਰਿਆ, ਉੱਪਰ ਮਿੱਟੀ ਪਈ ਜਾਵੇ ਨੇ।
ਹੋਰ।
ਨਾ ਕਣਕ ਦੇਖ, ਪਿਛਲੀ ਵਾਰ ਬਹੁਤ ਗਾਹ ਪਾਇਆ ਵੀ ਸੁਪਰ ਸੀਡਰ ਵਾਲੀ ਜੰਮਦੀ ਨਹੀਂ, ਜੰਮਦੀ ਨਹੀਂ। ਲੈ, ਸਾਰੀ ਜੰਮੀ ਖੜੀ ਹੈ, ਕੋਈ ਰੌ ਨਹੀਂ ਪਰ।
ਠੀਕ ਹੈ।
ਹੈਂ? ਦਿਖਾ ਤਾਂ ਲੈ। ਕੱਲਾ ਕੱਲਾ ਦਾਣਾ ਜੰਮਿਆ ਪਿਆ ਲੈ।
ਹੈਂ?
ਕੱਲਾ ਕੱਲਾ ਦਾਣਾ।
ਕੈ ਦਿਨ ਹੋ ਗਏ ਗੱਗੇ ਨੂੰ ਬੀਜੀ ਨੂੰ?
ਬੀਜੀ ਸਾਹਿਬ ਤੂੰ ਦੇਖ ਲੈ ਭਾਈ, ਕਦ ਬੀਜੀ ਦੀ।
ਇਹ ਆਪਾਂ ਨੇ ਮੰਡ ਵਾਲੀ ਦੇ ਬਾਅਦ ਬੀਜੀ ਹੈ ਨਾ?
ਹਾਂ।
ਹੈਂ?
ਦੂਏ ਦਿਨ।
ਦੂਏ ਦਿਨ ਬੀਜੀ ਹੈ?
ਹਾਂ।
ਮੈਂ ਸਾਰੇ ਵੀ ਇੰਨੇ ਕੁ ਸਿਆੜ ਦਿਖਦੇ ਆ ਹੁਣ।
ਵਿਆਹ 'ਚ ਗਿਆ ਵਾ, ਦੂਏ ਦਿਨ ਆ ਕੇ ਬੀਜਤੀ ਤੀ ਮੈਂ।
ਅਸੀਂ ਵੀ ਦੇਖ ਕੇ ਆਏ ਉੱਥੇ ਜਾ ਕੇ, ਇੰਨੇ ਸਿਆੜ ਦਿਖਦੇ ਆ, ਇੱਥੇ ਵਾਧੇ ਦਿਖਦੇ ਮਾੜੇ ਜੇ। ਠੀਕ ਹੈ ਨਾ?
ਉਹ ਫਿਰ ਉਧਰ ਫਰਕ ਆ, ਉਹ ਡਾਕਟਰ ਕਰਕੇ ਇਹ ਨਹੀਂ ਛੇਤੀ। ਪਰ ਇੱਕ ਗੱਲ ਆ, ਪਿਛਲੀ ਵਾਰ ਇਹ ਰੌਲਾ ਪਿਆ ਤਾਂ ਆਪਣਾ ਵੀ ਪਿਛਲੀ ਵਾਰ ਆਪਣੀ ਕਣਕ ਔਖੀ ਨਿਕਲੀ ਬਾਹਰ, ਪਤਾ ਤੈਨੂੰ?
ਉਹ ਸੁੱਕਦੀ ਫਿਰ ਆ ਜਾਈ।
ਹਨਾ?
ਕੋਈ ਬੀਜਾਂ ਦਾ
ਐਤਕੀ ਕੋਈ ਰੌਲਾ ਨਹੀਂਗਾ।
ਗਿੱਲ ਪੂਰੀ ਦੀ ਇੱਥੋਂ। ਪਰ ਤਾਂ ਸਾਨੂੰ ਵਾਹ ਕੇ ਬੀਜਣੀ ਪੈ ਗਈ ਉਹ।
ਐਤਕੀ ਕੋਈ ਰੌਲਾ ਨਹੀਂ ਬਾਈ, ਕਣਕ ਦਾੜ ਤੇ ਜੰਮੀ ਪਈ ਹੈ।
ਇਹ ਕਣਕ ਨੂੰ ਜਿੱਕਣਾ ਹੁਣ ਰੌਣੀ ਦੇ ਬਗੈਰ ਆ ਇਹ ਕਣਕ। ਆਹ ਕਣਕ ਰੌਣੀ ਦੇ ਬਗੈਰ ਆਪਣੀ। ਇਹਨੂੰ 22ਵੇਂ ਦਿਨ ਪਾਣੀ ਛੱਡ ਦੇ। ਪਾਣੀ ਲਾਉਣਾ ਜਿਹੜਾ ਪਹਿਲਾਂ ਆਪਾਂ ਨੇ।
ਇਹ ਆਪਾਂ ਬੀਜੀ ਦੀ 3 ਖਣੀ 4 ਨੂੰ ਬੀਜੀ ਦੀ ਯਾਰ ਇਹ।
ਹਾਂ।
3 ਤਰੀਕ ਬੀਜੀ ਭਾਈ।
ਤਿੰਨ, ਹਾਂ, 2 ਨੂੰ ਅਸੀਂ ਬੀਜੀ ਹੈ।
ਹਾਂ, 2 ਨੂੰ ਵਿਆਹ ਤਾਂ ਮੈਨੂੰ, ਹਾਂ। 3 ਨੂੰ ਬੀਜੀ ਹੈ ਮੈਂ ਇਹ।
ਵਿਆਹ ਨੂੰ ਅਸੀਂ ਮੰਡ ਵਾਲੀ ਬੀਜੀ ਅਸੀਂ 2 ਨੂੰ।
ਹਾਂ।
ਫਿਰ ਇੱਕ ਦਿਨ ਇਹ ਬਾਅਦ ਵਿੱਚ ਬੀਜੀ ਹੈ।
3 ਤਰੀਕ ਨੂੰ ਬੀਜੀ ਆ, ਹੁਣ 3 ਤੇ 22 ਲਾ ਲਾ, 25 ਦੀ ਪਾਣੀ ਲੱਗਣਾ ਇਹਨੂੰ।
ਹਾਂ।
25 ਨੂੰ ਪਾਣੀ ਛੱਡ ਦੇਣਾ ਆਪਾਂ।
22 ਤਰੀਕ ਦਿਨ ਬਾਅਦ ਅਸੀਂ ਛੱਡਣਾ ਪਾਣੀ ਮੰਡ 'ਚ।
ਪੂਰਾ 22, ਆਹੋ।
ਨਾਲ ਤਾਂ ਮੌਸਮ ਸਾਫ਼।
ਤੈਂ 24 ਨੂੰ ਮੈਂ 25 ਨੂੰ ਛੱਡ ਦੇਣਾ, ਬਰਾਬਰ ਇਹ ਆ, ਮੰਨ ਲੈ ਆਪਣਾ ਕੰਮ।
ਹਾਂ, ਸਪਰੇਅ ਦਾ ਕੰਮ ਨਿਬੜਿਆ ਬਈ ਆਪਣਾ।
ਸਪਰੇਅ ਦਾ ਨਿਬੇੜਦਾ ਨਾਲ ਦੀ ਨਾਲ।
ਇਹ ਤਾਂ ਵਧੀਆ ਆਇਆ ਜਿਹੜੀਆਂ ਇਹੀ ਜਿਹੀਆਂ ਦਵਾਈਆਂ ਆ ਗਈਆਂ। ਨਹੀਂ ਗਾਹਾਂ ਸਾਲੀ ਧੁੰਦ ਨੂੰ ਦੇਖੀ ਆ ਵੀ ਧੁੰਦ ਆ ਗਈ, ਉਹ ਸਪਰੇਅ ਕਦ ਕਰੀਏ? ਸੂਰਜ ਨਹੀਂ ਨਿਕਲਦਾ ਸਿਆਲ ਮਾ ਸਾਰੀ ਦਿਹਾੜੀ। ਜੇ ਤਾਂ ਸੂਰਜ ਨਿਕਲਦਾ ਕੱਖ ਮਰੂ।
ਅੱਜ ਸਵੇਰੇ ਬਹੁਤ ਹੀ
ਉਹ ਅੱਜ ਤਾਂ ਮੈਨੂੰ ਐਂ ਲੱਗਿਆ ਵੀ ਕੋਰਾ ਹੋਊਗਾ, ਸਾਲੇ ਪੈ ਠਰਦੇ ਤੇ।
ਪੈ ਠਰਦੇ ਤੇ, ਹਾਂ। ਮੈਂ ਕੱਛੇ ਜਿਹਾ ਪਾ ਕੇ ਆ ਗਿਆ ਸਵੇਰੇ।
ਠੰਡ ਦੀ।
ਬਹੁਤ ਠੰਡ ਲੱਗੀ ਮੈਨੂੰ।
ਮੈਂ ਚੱਪਲਾਂ ਪਾ ਕੇ ਨਿਕਲਿਆ ਮੋਟਰ ਕਨੀ ਨੂੰ, ਮੇਰੇ ਪੈਰ ਠਰ ਗਏ। ਮੈਂ ਸਾਲੇ ਕੋਰਾ ਪਿਆ ਪਿਆ ਅੱਜ।
ਹੈ ਠੰਡ ਦੂਈ ਦੀ ਇਹ, ਕਿਹੜੀ ਹੁੰਦੀ ਕਹਿੰਦੇ?
ਬਿਮਾਰ ਹੋਣੇ ਵਾਲੀ।
ਹਾਂ, ਸੁੱਕੀ ਠੰਡ।
ਸੁੱਕੀ ਠੰਡ,
ਸੁੱਕੀ ਦੀ ਹੈ, ਸੁੱਕੀ, ਸੁੱਕੀ ਇਹ।
ਇਹ ਬਿਮਾਰ ਹੋਣੇ ਵਾਲੀ ਠੰਡ ਹੈ ਇਹ।
ਚੱਲ ਦੇਖਦੇ ਆ, ਬਾਕੀ ਕਣਕ ਦੇਖ ਲੈ ਭਾਈ ਚਾਚਾ, ਉਹਦੇ ਸਾਹਮਣੇ ਆਲੂ ਦੇ ਨਾਲ, ਆਲੂ ਵੀ ਹੋ ਗਏ ਲਿਆ ਭਾਈ, ਹੁਣ ਆਲੂ ਵੀ ਦਿਖਾ ਦਈਏ ਅੱਜ। ਆਲੂ ਵੀ ਨਿਕਲੇ ਬਾਹਰ।
ਲਿਆਂਦੇ ਤਾਂ ਬਹੁਤ ਆਸ ਉੱਪਰ ਤੇ ਵੀ ਸਾਰਾ ਹੀ ਖੇਤ ਲੱਗ ਜੂਗਾ।
ਚੱਲ।
ਲੱਗਿਆ ਹੁੰਦਾ ਹੀ ਹੈਗਾ।
ਘਰ ਹੋ ਜੂਗੀ, ਹੋ ਗਏ ਥੋੜੀਆਂ।
ਘਰ ਨੂੰ ਤਾਂ ਮੁੱਕਣੀ
4 ਤੀਏ 12, 12 15 ਬੋਰੀਆਂ ਹੋ ਗਈਆਂ ਬਹੁਤ।
15 ਹੋਣੀਆਂ ਚਾਹੀਦੀਆਂ ਤਾਂ ਫਾਇਦੇ ਚ ਨਹੀਂ। ਹੋ।
ਤਿੰਨ ਬੋਰੀਆਂ ਬੀਜੀਆਂ, ਹੁਣ ਤਿੰਨ ਨੂੰ ਗੁਣਾ ਕਰ ਲਾ।
ਆ ਚੱਕੋ ਭਾਈ ਕਣਕਾਂ ਕਾ ਵੀ ਐਤਕੀ ਕਣਕ ਜੰਮ ਸਹੀ ਆ ਭਾਈ। ਲੈ ਤੁਹਾਨੂੰ ਇਹ ਫੋਕਸ, ਫੋਕਸ।
ਹੈ ਬਾਈ।
ਆ ਲੈ, ਆ ਦੇਖੋ ਭਾਈ, ਕੱਲੀ ਕੱਲੀ, ਕੱਲਾ ਕੱਲਾ ਦਾਣਾ ਚ ਜਿਵੇਂ ਬਾਕੀ ਆ ਦੇਖ ਲਾ।
ਲਸਣ ਵੀ ਦੇਖ ਲੈ।
ਉੱਪਰ ਉੱਪਰ ਰੱਖਿਆ।
ਆ ਲੈ ਨਾ, ਐ ਲਾਤੀ ਇਹਨੇ, ਉਹ ਦੂਈ ਚੌੜੀ ਪੱਟ ਕਰਤੀ, ਸਾਰੇ ਕੱਢਾ ਕੱਢਦਾ ਇਹ।
ਪ੍ਰਯੋਗ, ਮੈਂ ਕਹਿੰਦਾ ਆਹ ਜ਼ਿਆਦਾ ਵਧੀਆ ਤਾਂ।
ਨਾ, ਉਹ ਵੀ ਠੀਕ ਹੈ।
ਉਹ ਵੀ ਠੀਕ ਆ, ਆਹ ਵੀ ਠੀਕ ਆ।
ਆਹ ਵੀ ਠੀਕ ਹੈ। ਇਹਦੇ ਨਾਲ ਬੰਦਾ, ਮੇਰੀ ਗੱਲ ਸੁਣ ਲੈ, ਐਨ ਮਾਨ ਲੋੜ ਨਹੀਂ, ਦਬੱਲੇ ਖਾਣਾ ਚ ਪੈਰ ਰੱਖ ਕੇ ਐ ਪੱਥੀਆਂ ਕਢਾਈ ਜਾਣੀਆਂ।
ਲੈਣ ਦੀ ਲੋੜ ਨਹੀਂ ਹੈਗੀ।
ਹੈਨਾ?
ਉਹ ਚ ਪਿਆ ਉਹ ਆਪਣਾ ਜਾਲਾ ਦਾ ਲਸਣ, ਇਹ ਚ ਲੱਗਾ ਘੱਟ। ਆਹ ਫਰਕ ਆ।
ਬਸ।
ਬਾਕੀ ਆਲੂ ਲੈ, ਆਲੂ ਨਿਕਲਦਾ ਹੈ ਬਾਹਰ।
ਗੋਭੀ ਲੱਗ ਗਈ ਉਧਰ ਨਾ ਹੋ ਕਿ ਨਹੀਂ?
ਪਾਣੀ ਮੰਗਦੇ ਨੇ ਹਲੇ। ਉਹ ਤਾਂ ਲੱਗ ਵੀ ਹੋਈ ਹੋਇਆ ਪਤਾ ਹੁਣ।
ਗੋਭੀ ਦਾ ਰੇਟ ਬਹੁਤ ਥੋੜਾ ਜਿਹਾ ਵੀ।
ਰੇਟ ਤਾਂ ਫਿਰ ਤੈਨੂੰ ਦੱਸਿਆ ਵੀ ਆਪਾਂ ਨੇ ਲਾਈ ਹੋਈ।
ਜੇ ਆਪਾਂ ਲਾ ਲਈ ਫਿਰ ਰੌਲਾ ਜਿਹਾ।
ਆਪਾਂ ਲਾ ਲਈ ਫਿਰ ਰੌਲਾ ਜਦੇ ਰੇਟ ਦਾ।
ਗੱਲ ਤਾਂ ਠੀਕ ਆ। ਆਪਣੇ ਤਾਂ ਬਈ ਬਿਜਾਈ ਨਿਬੜ ਗਈ, ਸਮਝ ਲੈ। ਆਪਣੇ ਤਾਂ ਹੁਣ ਖੇਤ ਨਹੀਂ ਖਾਲੀ
ਉਹ ਮਾਰੋ ਮਾਰ ਚੱਲਦਾ ਕੰਮ। ਯਾਰ ਰਹਿ ਗਿਆ, ਚੱਲਦਾ।
ਅੱਛਾ, ਉਹ ਬਲਬੀਰ ਵਾਲੇ ਪਏ ਆ ਵਿਹਲੇ ਹਨਾ, ਝੁੰਡੇ ਖੜੇ।
ਇਹ ਲੇਟੇ ਬੀਜਦੇ ਆ।
ਉਹ ਜਾਂ ਵਿਹਲੇ, ਇਹ ਉਧਰ ਵੀ ਵਿਹਲੀ ਨੇ ਰੌਣੀ ਨਾ ਕਰਤੇ ਹੁਣ।
ਇਹ ਸਾਰੀ ਬੀਜਣੀ ਕਾਕੇ ਯਾਰ।
ਬਸ ਫੇਰ ਇਹਨੇ ਰੌਣੀ ਕਰ ਦਿੰਦੇ ਇਹ।
ਤੇ ਅਸੀਂ ਗਏ ਯੂਨੀਵਰਸਿਟੀ।
ਬਾਕੀ ਸਭ ਅਗਲੇ ਨੇ ਮੀਂਹ ਇਹ ਗਿੱਲੀ ਜੇ ਬੀਜਤੀ। ਉਹਨਾਂ ਦੇ ਝੁੰਡੇ ਆ, ਬਾਕੀ ਕਿਸੇ ਦਾ ਝੁੰਡਾ ਨਹੀਂ ਹੈਗਾ ਹੁਣ।
ਸਭ ਨੇ ਬੀਜ ਦੇਣੀ।
ਸਭ ਨੇ ਬੀਜਤੀਆਂ। ਤੇ ਲੇਟ ਤਾਂ ਨਹੀਂ ਹੈਗੀ ਕਣਕ, ਬਹੁਤ ਟਾਈਮ ਬਹੁਤ ਟਾਈਮ ਆ ਜਾਂ ਤਾਂ।
ਲੇਟ ਕਿੱਥੇ, ਹਲੇ ਕਿੱਥੇ ਲੇਟ ਹੋ ਗਈ? ਬਹੁਤ ਟਾਈਮ।
ਵਾਧੂ ਟਾਈਮ ਹੈ।
ਬਰਸੀਨ ਵੀ ਹੋ ਚੱਲਿਆ ਬਸ।
ਉਧਰ ਪੱਟ ਪੱਟ ਕੇ ਦੇਖਦਾ ਤਾਂ ਕਹਿੰਦਾ ਦਾਣਾ ਤਾਂ ਲੱਜਦਾ ਨਹੀਂ, ਦੇਖ ਲੈ, ਦਿਖਦਾ ਲੈਣਾ ਮੈਂ।
ਦੇਖ ਦਾਣਾ।
ਸਾਲਾ ਲੱਜਦਾ ਹੀ ਨਹੀਂ ਜਾਣਾ ਤਾਂ ਹੈ?
ਉੱਪਰ ਚੜਿਆ ਹੋਇਆ ਦਾਣਾ ਇੱਕ ਦੋ। ਦਾਣਾ ਤਾਂ ਵਾਧੂ ਆ। ਆ ਬੀਜ ਨਹੀਂ ਜ਼ਿਆਦਾ ਪਾਇਆ ਚ ਮੈਂ। ਬੀਜ 40 ਕਿਲੋ ਕਿਹਾ ਤਾ ਕਿੱਲੇ ਦਾ, ਪੂਰਾ 40 ਓ ਪਾਇਆ।
ਨਾ, ਨਾ, ਠੀਕ।
ਮਸ਼ੀਨ ਹੈ।
ਠੀਕ ਹੈ 40।
ਨਾ ਵੱਧ ਨਾ ਘੱਟ, ਮੈਂ ਕਿਹਾ। ਮੈਂ ਕਿਲੋ ਚਾਹੇ 39 ਕਿਲੋ ਪਾ ਲਾ, ਪਰ ਉੱਪਰ ਨਹੀਂ ਜਾਣਾ ਬੀਜ ਦੇ।
ਆਹੋ ਫਿਰ।
ਘੱਟ, ਬਹੁਤ ਘੱਟ ਰੱਖਿਆ ਬੀਜ। ਕਣਕ ਯਾਰ ਸਹੀ ਗੈਪ 'ਚ ਰਹੇ ਨਾ, ਉਨੀ ਵਧੀਆ ਕੁਆਲਿਟੀ ਦੀ ਹੁੰਦੀ ਆ।
ਹੋਰ।
ਜੇ ਤੂੰ ਜ਼ਿਆਦਾ ਬੀਜ ਪਾਈ ਜਾਵੇਂ, ਫਿਰ ਦੋਹਾਂ ਪਾਸੇ ਨਾਸ ਵੱਜਦਾ।
ਬਈ ਜਾਨਵਰ ਬਹੁਤ ਹੋ ਗਿਆ ਹੁਣ। ਜਾਨਵਰ ਤਾਂ
ਜਾਨਵਰ ਤਾਂ ਤੂੰ ਪੈੜ ਤੱਕ ਕਿੱਥੇ ਦੇਖੇ ਤੇ ਮੈਂ।
ਪੈੜਾਂ ਤਾਂ ਉੱਥੇ ਦੇਖਦਾ ਸਾਡੇ ਜਾ ਕੇ ਗੰਨੇ 'ਚ। ਕੱਲ ਨਿਕਲੇ ਇੱਧਰ ਨੂੰ।
ਉਹ ਜਿੱਥੇ ਉਹ ਕਣਕ ਬੀਜੀ ਵੀ ਪਰਾਂ ਅਸੀਂ।
ਕਿਹੜੀ?
ਉਹ ਉੱਥੇ ਧਿੰਦੇ ਵਾਲੇ ਕੋਲ।
ਹਾਂ।
ਉੱਥੇ ਬਹੁਤ ਆ। ਜਾਨਵਰ।
ਅੱਛਾ।
ਸੂਰ ਮੂੰਹ ਪਾ ਕੇ ਆਏ।
ਮੱਲੇ ਹੀ ਕੱਢ ਦਿੰਦੇ ਸਾਲੇ।
ਸਾਰੀ ਪੱਟੀ ਪਈ ਹੈ।
ਬਸ ਫਿਰ ਉਹੀ ਗੱਲ ਆ ਨਾ। ਲੱਜਣਾ ਇਹਨੂੰ ਦਾਣਾ ਹੈ ਨਹੀਂ, ਇਹਨੇ ਬੂਥੇ 'ਚ ਘਸਾਉਣੀ ਵਿੱਚ, ਉੱਕਣੇ ਜਾਈ ਜਾਂਦਾ ਸਾਲਾ।
ਨਾ ਸਹੀਆਂ
ਡਰਿਲ ਮੰਗਣਾ, ਜਿਹੜਾ ਡਰਿਲ ਪੱਟਦੀ ਐਂ ਜਾਈ ਜਾਂਦਾ ਬਸ ਸਿੱਧਾ ਹੀ। ਹੈਂ? ਹਾਂ।
ਚੱਲੀਏ ਫਿਰ, ਚੱਲ ਮਾਰੀ ਝੱਟ।
ਹੋਰ ਕਿਆ।
ਅੱਧਾ ਘੰਟਾ ਹੋਰ ਆ ਤਾਂ ਖਤਮ ਆ।
ਮਾਰ ਦੇ, ਮਾਰ ਦੇ।
ਅਗਲਾ ਆਪਾਂ 12-13 ਮਿੰਟ ਹੈ।
ਮੈਂ ਵੀ ਦੇਖਾਂ ਹੁਣ ਮੋਟਰਾਂ ਚਲਾਉਣੀਆਂ ਅੱਜ, ਗੰਨੇ ਨੂੰ ਤਿੰਨੇ ਛੱਡਣੀ ਆ। ਪੈਪ ਲਿਆਇਆ ਚੱਕ ਕੇ ਮੰਡਮਾਂ ਤੇ। 10, 12 ਹੋ ਗਏ, 10:30 ਲਾਈਟ ਆ ਜਾਣੀ।
ਬਸ ਠੀਕ ਆ।
ਅੱਜ ਉੱਧਰ ਵੀ ਛੱਡਣੀ, ਉਹ ਵੀ।
11 ਵਜੇ ਮੈਂ ਤੇਰੇ ਕੋਲ ਆ ਗਿਆ ਵਿਹਲਾ ਹੋ ਕੇ।
ਵਾਹ ਜੀ।
ਛੁੱਟੀ ਹੈ ਜੀ।
ਠੀਕ ਹੈ ਜੀ। ਲੈ ਭਾਈ, ਭਰ ਕੇ ਆ ਗਿਆ ਹੁਣ ਮੈਂ। ਬੜੇ ਖੇਤ ਨੂੰ ਛੱਡਿਆ ਆ ਮੋਟਰ ਹੁਣ।
ਮਾ ਤੂੰ ਚੱਲ ਹੁਣ 2 ਦਿਨ ਚੱਲੂਗੀ ਉੱਥੇ, ਚੱਕ ਦੇਣੇ ਉਹਦੇ ਵੀ।
ਕਿਹੜੇ?
ਉਧਰ ਝੱਲੀਆਂ।
ਅੱਛਾ।
ਮਨਸੂਬੇ ਕਿੰਨੀ?
6 ਵਿਗੇ ਤੁਹਾਨੂੰ।
ਹਾਂ।
ਇੱਧਰ ਭਰ ਗਿਆ ਭਾਵਲ।
ਭਾਲ ਤਾਂ ਚੱਲਦੀ ਉਹ ਆ ਪੱਕੀ, ਉਹ 5 ਦਿਨ ਹੋ ਗਏ, ਉਹ ਨਹੀਂ ਬੰਦ ਹੁੰਦੀ।
ਲਾਈਟ ਹੀ ਭੱਜ ਗਈ ਮੈਂ ਕਹਿੰਦਾ।
ਲਾਈਟ ਭੱਜ ਜਾਂਦੀ ਐ ਟਾਈਮ 10:30 ਆ ਜਾਂਦੀ ਐ, ਟਾਈਮ ਭੱਜ ਜਾਂਦੀ। ਕਿੰਨਾ ਟਾਈਮ ਹੋ ਗਿਆ ਵਾ? ਹੁਣੀ ਭੱਜੀ ਦੇਖ ਲੈ, 3:30, 3:30 ਭੱਜ ਜਾਂਦੀ ਆ, 10 ਵਜੇ ਆਉਂਦੀ। ਕਿਆ ਘੰਟੇ ਹੋ ਗਏ? 10:30 ਆਉਂਦੀ ਐ। ਇਹ ਹੋ ਗਏ ਦੇਖ ਲੈ ਤੂੰ।
11:30, 12:30, 6 ਘੰਟੇ।
6 ਘੰਟੇ ਹੋ ਗਏ ਨਾ। ਵੈਸੇ 24 ਘੰਟੇ ਚਾਹੀਦੀ ਹੈ। ਨਹੀਂ ਠੀਕ ਹੈ ਕਿ ਯਾਰ ਇੱਕ ਵਾਰੀ ਪਾਣੀ ਸਿਰੇ ਲੱਗਾ, ਮੋਟਰ ਖੜੀ ਹੈ, ਹੈ ਕਿ ਨਹੀਂ?
ਆਹੋ।
ਜੇ ਹੁਣ ਮੈਂ ਹੁਣ ਮੰਨ ਕੇ ਚੱਲ ਵੀ ਉਹਦੇ ਪਾਣੀ ਛੱਡਤਾ ਮੈਂ ਗੰਨੇ ਨੂੰ ਇੱਕ ਪਾਸੇ ਤੇ, ਕੱਲ ਨੂੰ ਉਹਨੂੰ ਮੈਂ ਫੇਰ ਭਰਨਾ ਪਾਣੀ, ਤਾਂ ਫਿਰ ਉਹਨੇ ਸਿਰੇ ਲੱਗਣਾ। ਹੁਣ ਖਾਣਾ ਖੂਣਾ ਕਿੰਨੇ ਮੈਂ ਕਿੱਥੇ ਸਾਫ਼ ਹੁੰਦੀਆਂ।
ਹੁਣ ਕਿਹੜਾ ਸਾਰੀਆਂ ਮੋਟਰ ਚੱਲਦੀਆਂ ਵੀ?
ਚੱਲਣੀ ਮੋਟਰ, ਮੈਂ ਕਹਿੰਦਾ ਉੱਥੇ ਹੀ ਕੰਮ ਆ ਜਾਣਾ। ਮੋਟਰ ਖੜ ਜਾਣੀਆਂ, 2 ਦਿਨ ਚੱਲ ਕੇ ਫੇਰ ਖੜ ਜਾਣੀਆਂ। ਜੇ ਮੋਟਰ 2 ਦਿਨ ਚੱਲਣੀ ਹੈ, ਹੁਣ 6 ਘੰਟੇ ਮੈਂ ਇਹ ਕਾਇ ਦਿਨ ਚੱਲਣੀ ਐ, ਹਿਸਾਬ ਲਾ ਲਾ। ਹੋ ਨਹੀਂ, ਇੱਕ ਦਿਨ ਮੈਂ ਸਵੇਰ ਤੇ ਚੱਲੀ ਵੀ 24 ਘੰਟੇ ਮੈਂ 4 ਕਿੱਲੇ ਨੂੰ ਹੱਥ ਮਾਰ ਦਿੰਦੀ ਹੈ। ਨਹੀਂ, ਉਹਦੇ ਬਾਅਦ ਖੜੀ ਹੈ। ਜਿਹੜੇ 6-7 ਦਿਨ ਚੱਲਦੀ ਨੂੰ ਹੋ ਗਏ, 2 ਦਿਨ ਬਾਅਦ ਸਿਰੇ ਲੱਗ ਜਾਣਾ ਪਾਣੀ।
ਹੁਣ ਪਾਣੀ ਵੀ ਜ਼ਿਆਦਾ ਲੱਗਦਾ ਬਾਰ ਬਾਰ ਚਲਾਉਣੇ ਦਾ ਕਰ।
ਉਹੀ ਗੱਲ ਹੈ।
ਕਿਆਰਾ ਅੱਧਾ ਰਹਿ ਗਿਆ ਫੇਰ ਭਰਨਾ ਉਹ।
ਹੋਰ।
ਨਹੀਂ ਪਾਣੀ ਸਿਰੇ ਆ।
ਉਹਦੇ ਮੈਂ ਜਿਹੜੇ 2 ਘੰਟੇ ਲੱਗਣੇ, ਉਹ ਫਾਲਤੂ ਲੱਗਣੇ ਉਹ ਆ। ਤਾਂ ਗਾਹਾਂ ਪਾਣੀ ਤੁਰਨਾ ਹੈ, ਹੈ ਕਿ ਨਹੀਂ? ਬੀਜਤੀ ਸਰੋਂ?
ਸਰੋਂ ਬੀਜਤੀ।
ਨਿਬੇੜ ਤਾਂ ਕੰਮ ਹੈ।
ਸਰੋਂ ਨੂੰ ਲੱਗੇ ਹੈਗੇ 2-2.5 ਘੰਟੇ ਲੱਗ ਗਏ।
ਲੱਗ ਗਏ ਹੋਣੇ ਆ, ਘੰਟੇ ਦਾ ਢਾਈ ਲੱਗਣੇ ਨਹੀਂ ਤੇ ਹੈਗੇ। ਤੇ ਤੁਸੀਂ ਆਰਾਮ ਨਾਲ ਬੀਜੀ ਹੈ, ਹੌਲੀ ਹੌਲੀ ਬੈਠ ਬੂਠ ਕੇ ਆਰਾਮ ਨਾਲ ਬੀਜੀ ਗਏ। ਵੀ ਕੰਮ ਦਾ ਘੰਟੇ ਦਾ ਵੀ ਨਹੀਂ ਹੈਗਾ, ਉਹ ਘੰਟੇ ਕਿਤੇ ਰੱਖ ਲੈ ਚੱਲ।
ਆਹੋ, ਇਹ
ਹੈ ਕਿ ਨਹੀਂ?
ਰੋਟੀ ਰੂਟੀ ਖਾਣ ਲੱਗ ਗਏ ਵਿੱਚ ਨੂੰ।
ਆਹੋ ਫਿਰ।
ਟਾਈਮ ਲੱਗ ਗਿਆ ਉੱਥੇ।
ਫਰਕ ਪੈ ਜਾਂਦਾ ਨਾ ਗੱਲ, ਬੈਠਣ ਦਾ ਬਹੁਤ ਫਰਕ ਪੈਂਦਾ। ਉਹਨਾਂ ਨੂੰ ਬੰਦਾ 10 ਸਾਲ ਕੱਢ ਦਿੰਦਾ। ਉਹ ਤਾਂ ਬੈਰਿੰਗ ਜਿਹਾ ਲੈ ਕੇ ਆਇਆ ਚਮਕੌਰ ਤੇ, ਹੁਣ ਬੈਰਿੰਗ ਪਵਾਉਣਾ ਇਹਦਾ ਯਾਰ। ਪਰਸੋਂ ਨੂੰ ਬੀਜੂਗੇ ਉੱਥੇ, ਬੱਤ ਆ ਗਿਆ ਉਹ। ਮੈਂ ਕਿਹਾ ਜਾ ਕੇ ਲਿਆਈ ਨੂੰ, ਮੈਂ ਹੀ ਭੇਜਿਆ ਤਾਂ ਮੈਂ ਕਿਹਾ ਲੈ ਕੇ ਆ ਜਾ। ਇੱਕ ਨਹੀਂ ਆਉਂਦਾ ਕੰਪਲੀਟ, ਬਾਅਦ ਇੱਕ ਨਹੀਂ ਪਾ ਦੇਣਾ ਵਿੱਚ ਉਹਦੇ। ਸਣੇ ਹੱਬ ਜੀ ਹੁੰਦੀ ਆ ਉਹ। ਪਾ ਕੇ ਚੱਲ ਪਾਸੇ ਭਾਈ। ਪਰਸੋਂ ਨੂੰ ਬੀਜ ਦੀ ਜਿਹੜੀ ਰਹਿੰਦੀ ਆ, ਬਾਕੀ ਤਾਂ ਫਿਰ ਗੰਨੇ ਵਾਲੀ ਆ, ਦੇਖੂਗੇ ਜੇ ਕਿਆ ਬੀਜ ਹੁੰਦਾ, ਕਣਕ ਬੀਜ ਹੁੰਦੀ ਹੈ, ਚੱਲ ਪਿਆ ਤਾਂ ਮੇਰੇ ਟਾਈਮ ਨਾਲ ਤਾਂ ਕਣਕ ਬੀਜ ਹੋ ਜੂਗੀ, ਕਿੱਲਾ ਖੰਡ 2 ਕਿੱਲੇ। ਨਹੀਂ ਤਾਂ ਫਿਰ ਮੱਕੀ ਓ ਚੱਲੂ ਫਿਰ ਸਿਰੇ ਸਾਈ, ਹੈ ਕਿ ਨਹੀਂ? ਫਿਰ ਤਾਂ ਮੱਕੀ ਓ ਰਹਿ ਗਈ ਟਾਈਮ ਫਿਰ ਤਾਂ, ਜਾਂ ਜੌਂ ਦਾ ਰਹਿ ਜੂਗਾ ਮਾੜਾ ਮੋਟਾ, ਜੌਂ ਥੋੜ੍ਹੇ ਜਿਹੇ ਲੇਟ ਬੀਜ ਹੋ ਜਾਂਦੇ ਆ, ਨਹੀਂ ਤਾਂ ਫਿਰ ਮੱਕੀ ਓ ਚੱਲੂ ਹੁਣ। ਖਾਲੀ ਬੜੇ ਪੱਟਣੇ ਆ ਮੁੰਡੇ। ਹਾਂ। ਇੱਥੇ ਮਸ਼ੀਨ ਆਈ ਵੀ ਤੀ, ਮੈਂ ਤਾਂ ਕਹਿੰਦਾ ਮੈਂ ਟੋਆ ਪਟਾ ਦੇ ਉਰੇ।
ਕਾਹਦੇ?
ਕਹਿੰਦਾ ਫੇਰ ਕਿਹੜਾ ਮਸ਼ੀਨ ਚੱਲ ਜਾਣੀ, ਇੱਥੇ ਹੀ ਮਾਲਾਂ ਜੇ ਹੈ।
ਕਿਆ ਟੋਆ ਪਟਣਾ?
ਛਿੜੀਆਂ ਰੱਖਣੇ ਨੂੰ ਯਾਰ ਉਹਦੇ ਪਪੂਲਰ ਦੀਆਂ। ਠੀਕ ਨਹੀਂ ਗੱਲ?
ਪਟਾਣਾ ਵਾ।
ਟੋਆ ਪਟਾ ਕੇ ਮਿੱਟੀ ਉੱਪਰ ਢਾਂਗ ਹੈਂ?
ਚੱਲ ਹੈਗਾ ਟਾਈਮ, ਅਟ ਕੇ ਪਟਾ ਲਈ। ਹੈਗਾ ਟਾਈਮ ਤਾਂ। ਫੇਰ ਪਟਾ ਲਈ ਅਟ ਕੇ।
ਆਹੋ, ਉਹ ਖੁੰਝੇ ਮਹਾਂ ਪਟਵਾ ਦੂੰਗੇ ਉੱਥੇ।
ਉਹ ਤਾਂ ਬਹੁਤ ਟਾਈਮ ਪਿਆ, ਮਹੀਨਾ ਪਿਆ ਪੂਰਾ।
ਹੋਰ ਕਿਆ।
ਉੱਥੇ ਪਟਵਾਇਆ ਵਾ, ਲੋਟ ਹੈ ਕੰਮ।
ਦਸੰਬਰ ਜਨਵਰੀ ਸ਼ੁਰੂ ਹੋਣਾ ਕੰਮ ਜਾ ਕੇ।
ਹੋ ਜਾਂਦੀ ਐ।
ਜਨਵਰੀ ਚ ਕੰਮ ਸ਼ੁਰੂ ਹੋਣਾ। ਬਹੁਤ ਟਾਈਮ ਪਿਆ।
ਆਏ ਨਾ 5-10 ਦਿਨ ਛਿੜੀ ਪਾਣੀ ਮਾ ਰਹੇ, ਬਹੁਤ ਛੇਤੀ ਚੱਲਦੀ ਛਿੜੀ।
ਬਹੁਤ ਜਲਦੀ ਫਰਕ ਪਿਆ।
ਸੁੱਕਣ ਦੇ ਚਾਂਸ ਘੱਟ ਜਾਂਦਾ, ਉਹ ਪਾਣੀ ਪੀ ਲੈਂਦੀ ਹੈ ਫੁੱਲ।
ਫੁੱਲ ਰੱਜ ਜਾਂਦੀ ਰੱਜ।
ਰੱਜ ਜਾਂਦੀ ਛਿੜੀ, ਸਮਝ ਲੈ।
ਉਹਦੇ ਬਾਅਦ ਪਾਣੀ ਲੱਗਣਾ ਫੇਰ ਲੱਗਣਾ।
ਉਹਦੇ ਬਾਅਦ ਇਹਨੂੰ ਜਿੰਨਾ ਚਿਰ ਮਰਜ਼ੀ ਲੇਟ ਲਾ ਲੈ, ਇਹਨੂੰ ਦੱਬ ਕੇ ਰੱਖ। ਜਿੱਦਾਂ ਤਾਂ ਪਾਣੀ ਮਾਰੇ ਕੱਢਤੀ, ਉਦੋਂ ਇਹਨੇ ਚੱਲ ਪੈਣਾ ਫਿਰ, ਜਿਹੜੀ ਲੇਟ ਹੋ ਜਾਂਦੀ ਗਾਹਾਂ। ਹੈ ਕਿ ਨਹੀਂ? ਨਹੀਂ, ਉਹ ਪੱਤਾ ਛੱਡ ਛੱਡ ਆਉਂਦੀ ਹੈ।
ਪਾਣੀ ਜ਼ਰੂਰੀ ਆ।
ਪੱਤਾ ਛੱਡਤਾ ਇਹਨੇ, ਸੁੱਕ ਜਾਂਦੀ ਹੈ ਇਹ। ਪਾੜਤਾ ਨਾ ਛੱਡੇ ਬਸ, ਫਿਰ ਪਾਣੀ ਵਿੱਚ ਡੁਬੋ ਕੇ ਰੱਖ ਉਹਨੂੰ ਜੇ ਲੇਟ ਲਾਉਣੀ ਹੈ। ਭਾਈ ਬੂਟੇ ਪਟਾਈ ਭਾਈ ਉਨੀ ਹੋ ਜਾਂਦੀ ਹੈ ਜਗ੍ਹਾ ਅੱਗੇ।
ਜਿੰਨੇ ਲੱਗਦੇ ਉਹਨੇ ਪੱਟ ਦੇਣੇ।
ਉਨੀ ਪੱਟ ਹੋ ਜਾਂਦੀ।
ਤੈਨੂੰ ਕਹਿੰਦੇ ਸ਼ਾਰਟੇਜ ਚੀਜ਼ ਦੀ।
ਹੈ।
ਸ਼ਾਰਟੇਜ ਬਹੁਤ ਆ।
ਉਹ ਇਹੋ ਜਿਹੀ ਪਟਾਈ ਜਾਂਦੇ ਲੋਕ ਇਹੋ ਜਿਹੀ। ਅਗਲਾ ਆਪਣਾ ਦੇਖਦਾ ਵੀ ਸਲੀ ਜਾ ਵੀ ਜੇ ਟਾਇਟ ਜਾ ਹੋ ਜਾਂਦਾ ਬੰਦਾ।
ਸ਼ਾਰਟੇਜ ਆ ਨਾ, ਉਹੀ ਲੱਕੜੀ ਸ਼ਾਰਟੇਜ ਆ।
ਨਾਲੇ ਅਰੇ ਅਗਲਾ ਕਹਿੰਦਾ ਵੀ ਪਟਾ ਕੇ ਆਪਣੇ ਫੇਰ ਲਾ ਲੈਣੇ ਆਪਾਂ ਨੇ, ਮੋਟੇ ਹੋਣੇ ਨਹੀਂ ਦਿੰਦਾ ਕੋਈ। ਨਹੀਂ, ਇਹ ਬੂਟਾ ਇੱਥੇ ਪਟਾਈ ਕਰਦੇ, ਹੁਣ ਤਾਂ ਹੋਣੇ ਨਹੀਂ ਦਿੰਦਾ, ਇੱਥੇ ਹੀ ਪਟਾਈ ਜਾਂਦੇ ਆ।
ਡਿਮਾਂਡ ਇੰਨੀ ਹੋਇਆ ਕਰੀ।
ਉਹ ਤਾਂ ਆ ਗਿਆ ਟਰੈਕਟਰ ਲੈ ਕੇ, ਖੋਲਾਂ ਗੇਟ। ਆ ਜਾ, ਆ ਜਾ।